ਭਗਵੰਤ ਮਾਨ ਤੇ ਵਿਸ਼ਵਾਸ ਕਰਿਆ ਸੀ, ਜਿਹੜਾ ਆਪਦਾ ਪਰਿਵਾਰ ਨਹੀਂ ਸੰਭਾਲ ਸਕਿਆ। ਦੇਖੋ ਇਹਦੇ ਬੱਚੇ ਵੀਹ ਵੀਹ ਬਾਈ ਬਾਈ ਸਾਲ ਦੇ, ਜਿਹੜਾ ਆਪਣਾ ਪਰਿਵਾਰ ਨਹੀਂ ਸੰਭਾਲ ਸਕਿਆ ਉਹ ਪੰਜਾਬ ਨੂੰ ਕੀ ਸੰਭਾਲੂ? ਪੰਜਾਬ ਤਾਂ ਇਹਨੇ ਜਮਾਂ ਜ਼ੀਰੋ ਕਰਤਾ, ਆਪ ਦੀ ਮਸ਼ਹੂਰੀ ਕਰਨ ਤੇ ਲੱਗਿਆ। ਤੁਸੀਂ ਹਰ ਇੱਕ ਚੀਜ਼ ਤੇ ਦੇਖ ਲਓ, ਬੱਸ ਜਾਂਦੀ ਉਹਦੇ ਮਗਰ ਹੀ ਭਗਵੰਤ ਮਾਨ ਦੀ ਫੋਟੋ ਆ, ਕੋਈ ਰਸ਼ਕਾ ਜਾਂਦਾ ਉਹਦੇ ਮਗਰ ਹੀ ਭਗਵੰਤ ਮਾਨ ਦੀ ਫੋਟੋ ਆ। ਜਦੋਂ ਪੰਜਾਬ ਨੇ ਜਿਤਾ ਕੇ ਇੱਥੋਂ ਤੱਕ ਲੈ ਆਂਦਾ ਇਹ, ਫਿਰ ਮੈਨੂੰ ਇਹ ਗੱਲ ਤਾਂ ਦੱਸੋ ਹੀ, ਫਿਰ ਮਸ਼ਹੂਰੀ ਕਰਨ ਦੀ ਕੀ ਲੋੜ ਆ? ਹੁਣ ਜਿੰਨੇ ਵੀ ਇੱਥੇ ਬੰਦੇ ਆ ਮੋਰਚੇ 'ਚ, ਸਾਰਿਆਂ ਨੂੰ ਪਤਾ ਹੀ ਭਗਵੰਤ ਮਾਨ ਭਾਈ ਪੰਜਾਬ ਦਾ ਮੁੱਖ ਮੰਤਰੀ ਆ। ਕੰਮ ਕਰੇ ਲੋਕ ਦੱਸਣ, ਪਰ ਇਹਦਾ ਆਪਦੀ ਮਸ਼ਹੂਰੀ ਅਸੀਂ ਆਹ ਕਰਤਾ ਕਰਤਾ, ਕੁਛ ਕਰਿਆ ਤਾਂ ਹੈ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਵੀ ਕੁਛ ਕਰਿਆ ਹੋਊ ਅੱਜ ਤੱਕ ਇਹਨੇ।
ਆਪ ਦਾ ਵਫਦ ਮਿਲਣ ਆਇਆ ਸੀਗਾ, ਉਹ ਮੰਤਰੀ ਅਮਨ ਅਰੋੜਾ ਵੀ ਮਿਲਣ ਆਏ ਸੀਗੇ ਬਸ।
ਅੱਛਾ, ਅਮਨ ਅਰੋੜਾ, ਸੌਰੀ, ਅਮਨ ਅਰੋੜਾ ਮਿਲਣ ਆਏ ਸੀ ਪਰ ਉਹਨਾਂ ਨੇ ਕੋਈ ਬਿਆਨਬਾਜ਼ੀ ਤਾਂ ਕੀਤੀ ਨਹੀਂ, ਕੋਈ ਸੈਂਟਰ ਤੱਕ ਗੱਲ ਤਾਂ ਪਹੁੰਚਾਈ ਨਹੀਂ, ਸਿਰਫ ਆਏ ਤੇ ਫੋਟੋ ਪਾ ਕੇ ਮੁੜ ਗਏ।
ਜੀ, ਉਹ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਜੋ ਕਿਸਾਨ ਕਹਿ ਰਹੇ ਨੇ ਅਸੀਂ ਉਹਨਾਂ ਦੇ ਨਾਲ ਐਗਰੀ ਹੁੰਨੇ ਆ, ਤੇ ਅਸੀਂ ਸਾਡੀ ਜਿਹੜੀ ਇਹਨਾਂ ਦੀ ਮੰਗਾਂ ਨੇ ਇਹ ਕੇਂਦਰ ਤੱਕ ਹੀ ਨੇ।
ਕੇਂਦਰ ਤੱਕ ਹੈਗੀਆਂ, ਫਿਰ ਕੇਂਦਰ ਨਾਲ ਗੱਲਬਾਤ ਕੌਣ ਕਰਾਊਗਾ? ਸਰਕਾਰ ਦੀ ਹੈ। ਜੇ ਪੰਜਾਬ ਸਰਕਾਰ ਦਾ ਮੌਜੂਦਾ ਇਸ ਟਾਈਮ ਸਰਕਾਰ ਆ, ਜੋ ਕਿਸਾਨਾਂ ਨੂੰ ਤਾਂ ਇੱਥੋਂ ਬਾਰਡਰ ਤੋਂ ਟੱਪਣ ਨਹੀਂ ਦਿੱਤਾ ਰਿਹਾ, ਸ਼ੰਭੂ ਤੋਂ ਲਾ ਲਓ ਤੁਸੀਂ, ਤੁਸੀਂ ਇੱਥੋਂ ਲਾ ਲਓ, ਖਨੌਰੀ ਤੋਂ ਲਾ ਲਓ, ਇਹ ਆਖਰ ਨੂੰ ਇਹ ਵਿਚਲ ਵਿਚੋਲੇ ਤਾਂ ਪੈਣ ਨਾ, ਉਹਨਾਂ ਨੂੰ ਮਿਲਾਉਣ ਤਾਂ ਸਹੀ ਨਾ, ਉਹਨਾਂ ਨਾਲ ਕੋਈ ਗੱਲਬਾਤ ਤਾਂ ਛੇੜਨਾ। ਇਹ ਤਾਂ ਇੱਕ ਸਿਰਫ ਬਿਆਨਬਾਜ਼ੀ ਕਰ ਦਿੰਦੇ ਆ ਮਾੜੀ ਮੋਟੀ ਵੀ ਅਸੀਂ ਸਾਥ ਦੇਵਾਂਗੇ। ਸਾਥ ਇਹ ਸਾਥ ਥੋੜੀ ਹੁੰਦਾ ਵੀ ਸਾਥ ਦੇ ਰਹੇ ਨੇ ਸਾਥ ਤਾਂ ਹੁਣ ਜਾ ਕੇ ਮੋਦੀ ਨਾਲ ਕੋਈ ਮੀਟਿੰਗ ਕਰਾਉਣ, ਕਿਸਾਨਾਂ ਦੀਆਂ ਮੰਗਾਂ ਲੈ ਕੇ ਜਾਣ।
ਜੀ।
ਇਹ ਤਾਂ ਸਿਰਫ ਚੁੱਪ ਚਾਪ ਨੇ, ਇੱਥੇ ਆ ਗਏ, ਇੱਥੋਂ ਬੋਲ ਕੇ ਵਾਪਸ ਮੁੜ ਗਏ।
ਸਵਾ ਮਹੀਨਾ ਹੋ ਗਿਆ ਹੈ ਉੱਥੇ, ਅਜੇ ਕੇਂਦਰ ਸਰਕਾਰ ਦਾ ਕੋਈ ਵੀ ਬਿਆਨ ਨਹੀਂ ਆ ਰਿਹਾ।
ਕੇਂਦਰ ਸਰਕਾਰ ਦੇ ਵੀ ਕੋਈ ਸਾਰੀ ਨਹੀਂ ਨਾ ਜੀ, ਦਬਾਅ ਤੋਂ ਉਤਲੇ ਜਿਹੜੇ ਉਹਨਾਂ ਨੂੰ ਵਿਕੇ ਹੋਏ ਜੀ ਸਾਰੇ, ਜੋ ਬਾਹਰਲੀਆਂ ਕੰਟਰੀਆਂ ਵਰਲਡ ਦੀਆਂ ਕੰਪਨੀਆਂ ਉਹਨਾਂ ਨੂੰ ਵਿਕੇ ਹੋਏ ਆ।
ਹੂੰ ਹੂੰ ਹੂੰ
ਮੋਦੀ ਮੋਦੀ ਤਾਂ ਇੱਕ ਬੇਸ਼ਰਮ ਹੋਇਆ ਬੈਠਾ ਹੈਗਾ।
ਹੂੰ
ਪਿਛਲੇ ਦਿਨ ਵੀ ਤੁਸੀਂ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਨੇ ਖੁਦਕੁਸ਼ੀ ਕੀਤੀ ਆ ਸਲਫਾਸ ਖਾ ਕੇ।
ਹੂੰ ਜੀ।
ਤੇ ਮੋਦੀ ਤੱਕ ਆਵਾਜ਼ ਜਾਂਦੀ ਆ, ਪਰ ਉਹ ਗੂੰਗੇ ਬਹਿਰੇ ਹੋਏ ਬੈਠੇ ਆ। ਜੋ ਉਹਨਾਂ ਨੇ ਪਿੱਛੇ ਜੇ ਪਿਛਲੇ ਦੋ ਦੋ ਹਜ਼ਾਰ ਇੱਕੀ ਵਾਲਾ ਵੀਹ ਵਾਲਾ ਧਰਨਾ ਸੀ, ਉਹ 'ਚ ਵਾਅਦੇ ਕੀਤੇ ਸੀ, ਉਹਨਾਂ ਤੋਂ ਹੀ ਭੱਜਦੇ ਸਰੇ ਨੇ। ਉਹ ਤਾਂ
ਹੂੰ
ਉਹ ਤਾਂ ਸਿਰਫ ਇੱਕ ਜਿਹੜੇ ਵੱਡੇ ਘਰਾਣੇ ਆ ਉਹਨਾਂ ਦਾ ਸੋਚ ਰਹੇ ਨੇ, ਕਿਸਾਨਾਂ ਬਾਰੇ ਤਾਂ ਉਹਨਾਂ ਦਾ ਧਿਆਨ ਹੀ ਹੈ ਨਹੀਂ ਵੀ ਕਿਸਾਨਾਂ ਬਾਰੇ ਕੁਝ ਸੋਚਣ।
ਹੂੰ
ਯੂਥ ਦੀ ਗੱਲ ਆ ਜਾਂਦੀ ਹੈ, ਯੂਥ ਬਹੁਤ ਵੱਡੇ ਪੱਧਰ ਤੇ ਇੱਥੇ ਪਹੁੰਚ ਰਿਹਾ ਹੈਗਾ, ਪਰ ਕੁਝ ਯੂਥ ਆ ਜਿਹੜਾ ਹਜੇ ਵੀ ਘਰੇ ਹੈਗਾ ਗਾ।
ਹੂੰ ਹੂੰ
ਮੈਂ ਉਹਨਾਂ ਨੂੰ ਇੱਕ ਬੇਨਤੀ ਕਰ ਸਕਦਾ, ਦੇਖੋ ਗੁੱਸੇ ਨਾਲ ਤਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਕਿ ਸਿਰਫ ਬੇਨਤੀ ਕਰ ਸਕਦੇ ਹਾਂ ਵੀ ਜਿਹੜੀ ਯੂਥ ਆ ਨਾ, ਆਉਣ ਵਾਲਾ ਪੰਜਾਬ ਨੂੰ ਜਾਂ ਆਉਣ ਵਾਲਾ ਕਿਸਾਨੀ ਨੂੰ ਜਾਂ ਆਉਣ ਵਾਲਾ ਹਿੰਦੁਸਤਾਨ ਨੂੰ ਇੱਕ ਯੂਥ ਹੀ ਸੰਭਾਲੂਗਾ।
ਹੂੰ ਹੂੰ
ਠੀਕ ਹੈ, ਹੁਣ ਬਜ਼ੁਰਗ ਇੱਥੇ ਦੇਖੋ ਵੀ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਇੱਥੇ ਹੈਗੇ ਆ।
ਹੂੰ
ਯੂਥ ਵੱਡ ਬਹੁਤ ਵੱਡੇ ਪੱਧਰ ਤੇ ਆ ਰਿਹਾ, ਪਰ ਥੋੜਾ ਜਿਹਾ ਹਜੇ ਘਰੇ ਵੀ ਬੈਠਾ ਹੋਇਆ ਹੈਗਾ।
ਹੂੰ
ਉਹਨਾਂ ਨੂੰ ਬੇਨਤੀ ਕਰ ਸਕਦੇ ਆ ਵੀਰੋ, ਡੱਲੇਵਾਲ ਸਾਹਿਬ ਦੀ ਪਝੱਤਰ ਸਾਲ ਦੀ ਉਮਰ ਹੋ ਗਈ, ਉਹ ਆਪਣੇ ਲਈ ਲੜ ਰਹੇ ਨੇ, ਕੋਈ ਉਹਨਾਂ ਨੇ ਇਕੱਲੇ ਨੇ ਐਮਐਸਪੀ ਤਾਂ ਲੈਣੀ ਨਹੀਂ ਵੀ ਉਹਨਾਂ ਨੇ ਇਕੱਲੇ ਨੇ ਆਪਣੇ ਘਰ ਖਾਤਰ ਐਮਐਸਪੀ ਲੈਣੀ ਆ ਜਾਂ ਆਪਣੇ ਬੱਚਿਆਂ ਖਾਤਰ ਕੁਝ ਕਰਨਾ।
ਹੂੰ
ਉਹਨਾਂ ਨੇ ਤਾਂ ਆਪਦੀ ਜਾਨ ਦਾਅ ਤੇ ਲਾ ਕੇ ਅੱਜ ਛਿਆਲੀ ਦਿਨ ਉਹਨਾਂ ਨੂੰ ਮਰਨ ਵਰਤ ਤੇ ਭੁੱਖੇ ਭਾਣੇ ਬੈਠਿਆਂ ਨੂੰ ਹੋ ਗਏ। ਉਦੋਂ ਵੱਡਾ ਬਲੀਦਾਨ ਕੀ ਦੇ ਦੇਣਾ? ਸਰ, ਸੋਸ਼ਲ ਮੀਡੀਆ ਤੇ ਗੱਲਾਂ ਉੱਠਦੀਆਂ ਸੀ ਵੀ ਜਿਹੜੇ ਕਿਸਾਨ ਲੀਡਰ ਆ ਇਹ ਹੋਰ ਦੇ ਬੱਚਿਆਂ ਨੂੰ ਮੂਹਰੇ ਕਰ ਦਿੰਦੇ, ਆਪ ਨਹੀਂ ਲੱਗਦੇ। ਯਾਰ ਹੁਣ ਤਾਂ ਆਪ ਲੱਗੇ ਹੋਏ ਆ ਨਾ, ਹੁਣ ਤਾਂ ਆ ਸਕਦੇ ਆ ਨਾ। ਹਾਂ ਦਾ ਨਾਅਰਾ ਮਾਰ ਜੋ, ਹੋਰ ਤਾਂ ਕੁਛ ਨਹੀਂ ਹੁੰਦਾ। ਆਓ, ਦੋ ਦਿਨ ਲਾ ਜਾਓ, ਇੱਕ ਦਿਨ ਲਾ ਜਾਓ, ਚਾਰ ਘੰਟੇ ਲਾ ਜਾਓ, ਜ਼ਰੂਰ ਆਓ, ਕਿਉਂਕਿ ਜੋ ਅੱਜ ਤੱਕ ਛਿਆਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਜਿਹੜੀ ਉਹਨਾਂ ਦੀ ਪਾਵਰ ਆ, ਉਹਨਾਂ ਦਾ ਮੰਨ ਕੇ ਚੱਲ ਐਨਰਜੀ ਆ, ਉਹ ਯੂਥ ਆ, ਬਜ਼ੁਰਗ ਆ, ਬੱਚੇ ਆ, ਜੋ ਇੱਥੇ ਆਉਂਦੇ ਉਹਨਾਂ ਨੂੰ ਪਤਾ ਲੱਗਦਾ ਵੀ ਅੱਜ ਇੰਨਾ ਇਕੱਠ ਆ, ਇੱਥੇ ਕੈਮਰੇ ਲੱਗੇ ਹੋਏ, ਉਹ ਸਾਰੇ ਚੱਲ ਨਹੀਂ ਬਾਹਰ ਆਉਂਦੇ ਕੈਮਰੇ ਤੇ, ਉਹ ਸਾਰਾ ਕੁਝ ਦੇਖਦੇ ਆ ਵੀ ਕਿੰਨਾ ਕੁ ਇਕੱਠ ਆ, ਕਿੰਨੇ ਕੁ ਆ ਰਹੇ ਆ। ਜਿਹੜਾ ਯੂਥ ਆ ਜਾਂ ਅਰਦਾਸਾਂ ਗੀਆਂ ਜਾਂ ਮੋਹ ਪ੍ਰੇਮ ਆ, ਉਹੀ ਉਹਨਾਂ ਨੂੰ ਅੱਜ ਤੱਕ ਬਚਾਈ ਪਿਆ ਹੈਗਾ। ਤੁਸੀਂ ਇਹ ਦੇਖੋ ਵੀ ਤਿੰਨ ਵਾਰੀ ਉਹਨਾਂ ਦਾ ਇੰਨਾ ਕੁ ਬੀਪੀ ਘਟ ਗਿਆ ਵੀ ਇੰਨੀ ਕੁ ਨਬਜ ਦੀ ਵੀ ਦਿਲ ਦੀ ਧੜਕਣਾ ਘਟ ਗਈ ਵੀ ਆਪਾਂ ਪਰਮਾਤਮਾ ਜੇ ਪਿਆਰ ਕਰਦੇ ਤੇ ਤਾਂ ਹੀ ਅੱਜ ਤੱਕ ਸਹੀ ਹੈ। ਅਸੀਂ ਤਾਂ ਕਹਿੰਦੇ ਅਰਦਾਸ ਕਰਦੇ ਹਾਂ ਪਰਮਾਤਮਾ ਸਾਡੀ ਉਮਰ ਵੀ ਉਹਨਾਂ ਨੂੰ ਲਾ ਦੇ, ਕਿਉਂਕਿ ਇਹ ਜਿਹੇ ਲੀਡਰ, ਕੌਮ ਦੇ ਲੀਡਰ, ਜਥੇਬੰਦੀਆਂ ਦੇ ਲੀਡਰ ਛੇਤੀ ਛੇਤੀ ਮਿਲਦੇ ਨਹੀਂ ਹੁੰਦੇ। ਡੱਲੇਵਾਲ ਸਾਹਿਬ ਇੱਕ ਬਹੁਤ ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਉਹਨਾਂ ਨੇ ਸਟਰਗਲ ਕਰਕੇ ਜ਼ਿੰਦਗੀ ਇੱਥੇ ਤੱਕ ਆਏ ਨੇ, ਬਹੁਤ ਉਹਨਾਂ ਨੇ ਲੋਕਾਂ ਦੇ ਘਰ ਵਸਾਏ।
ਕਈਆਂ ਨੂੰ ਤਾਂ ਇਹੀ ਲੱਗ ਰਿਹਾ ਹੈ ਕਿ ਜੇ ਪ੍ਰਧਾਨ ਸਾਹਿਬ ਹੀ ਖਤਮ ਹੋ ਗਏ ਤਾਂ ਧਰਨਾ ਵੀ ਖਤਮ ਹੀ ਹੋ ਜਾਏਗਾ।
ਨਹੀਂ ਨਹੀਂ ਨਹੀਂ, ਇਹ ਇਹ ਗਲਤ ਫਹਿਮੀ ਹੈ।
ਹੂੰ
ਮਰ ਜੀਵੜਿਆਂ ਦਾ, ਆ ਦੇਖੋ ਆਪਣੇ ਨਾਲ ਪ੍ਰਧਾਨ ਜੀ ਬੈਠੇ ਨੇ ਲੁਧਿਆਣੇ ਤੋਂ, ਮਰ ਜੀਵੜਿਆਂ ਦਾ ਨਾਮ ਬਹੁਤ ਲਿਖਿਆ ਹੋਇਆ ਹੈਗਾ।
ਹੂੰ ਹੂੰ
ਇਹ ਪਿਛਲੇ ਦਿਨੀ ਵੀ ਸਾਰੇ ਬਹਿੰਦੇ ਸੀ ਇਕੱਠੇ ਹੋ ਕੇ, ਪਰ ਡੱਲੇਵਾਲ ਸਾਹਿਬ ਨੇ ਇਹਨਾਂ ਨੂੰ ਇਨਕਾਰ ਕਰਤਾ ਵੀ ਨਹੀਂ, ਜਿੰਨੇ ਚਿਰ ਮੈਂ ਜਿਉਂਦਾ ਤਾਂ ਮੈਂ ਇੱਥੇ ਹਾਂ।
ਹੂੰ
ਉਹਨਾਂ ਨੇ ਇੱਥੋਂ ਤੱਕ ਵੀ ਆਖਿਆ ਹੈਗਾ ਵੀ ਮੇਰੀ ਬੋਡੀ ਵੀ ਘਰੇ ਨਾ ਜਾਵੇ, ਜਿੰਨਾ ਚਿਰ ਧਰਨਾ ਚੱਲੂ ਮੈਂ ਇੱਥੇ ਰਹੂੰਗਾ।
ਹੂੰ ਹੂੰ
ਪਰ ਅਸੀਂ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਡੱਲੇਵਾਲ ਸਾਹਿਬ ਨੂੰ ਕੁਛ ਨਾ ਹੋਵੇ, ਸਾਡੀ ਉਮਰ ਲੱਗ ਜੇ ਉਹਨਾਂ ਨੂੰ, ਕਿਉਂਕਿ ਇਹ ਜਿਹੇ ਲੀਡਰ ਕਦੇ ਕਦੀ ਜਾਂਦੇ।
ਹੂੰ
ਚੰਨੀ ਨੇ ਫਿਰ ਵੀ ਉੱਥੇ ਸਦਨ ਦੇ ਵਿੱਚ ਬੋਲਿਆ ਹੈਗਾ, ਪਰ ਇਹ ਭਗਵੰਤ ਮਾਨ ਆਖਰ ਨੂੰ ਇਹਨੇ ਸਾਢੇ ਤਿੰਨ ਕਰੋੜ ਜਨਤਾ ਨੇ ਵੋਟਾਂ ਪਾਈਆਂ, ਇਹਨੂੰ ਜਿਤਾਇਆ ਹੈਗਾ, ਇਹਦੇ ਨਾਲ ਖੜੇ ਨੇ, ਇਹਨੂੰ ਮੌਕਾ ਦਿੱਤਾ ਗਾ, ਪਰ ਇਹ ਤਾਂ ਚੁੱਪਚਾਪ ਹੀ ਆ। ਉਦੋਂ ਇੱਕ ਬੀਬਾ ਸੀ, ਉਹ ਕਹਿੰਦੀ ਸੀ ਐ ਐਮ ਐਸ ਪੀ ਲਿਆ ਦਾਂਗੇ। ਉਹ ਮੈਂ ਕਹਿੰਦਾ ਉਹ ਬੀਬਾ ਪਤਾ ਨਹੀਂ ਹੁਣ ਕਿੱਥੇ, ਸ਼ਿਕਰ ਨੂੰ ਬੋਲਤਾ ਪਵੇ, ਕਿਸਾਨੀ ਮੋਰਚੇ ਤੇ ਬੋਲਤਾ ਪਵੇ। ਤੁਸੀਂ ਪਿਛਲੀ ਵਾਰ ਗੋਲੀ ਮਾਰ ਕੇ ਸ਼ਹੀਦ ਕਰਤਾ ਸ਼ੁਭਕਰਨ, ਮੇਰੇ ਪਿੰਡ ਦੇ ਨਾਲ ਪਿੰਡ ਦਾ ਸ਼ੁਭਕਰਨ ਸ਼ਹੀਦ ਕਰਤਾ, ਹਜੇ ਤੱਕ ਗੁੰਗੀ ਸਰਕਾਰ ਨੇ ਕਿਸੇ ਤੇ ਪਰਚਾ ਨਹੀਂ ਦਰਜ ਕਰਿਆ। ਇਹ ਤਾਂ ਮੋਦੀ ਦੀਆਂ ਕਠਪੁਤਲੀਆਂ ਹੈਗੀਆਂ ਬਾਬ, ਜਿਵੇਂ ਮੋਦੀ ਇਸ਼ਾਰਾ ਕਰ ਦਿੰਦਾ ਹੈਗਾ ਉਧਰ ਹੀ ਹੋ ਜਾਂਦੇ ਆ। ਇਹ ਬੀਜੇਪੀ ਦੀ ਹੈ ਹੀ ਟੀਮ ਟੂ ਟੀਮ ਹੈ, ਪਹਿਲੇ ਦਿਨ ਕਹਿੰਦੇ ਰਹੇ ਨੇ। ਇਹ ਤਾਂ ਆਪਸ ਵਿੱਚ ਲੜੇ ਹੋਏ ਲੱਗੇ ਹੋਏ ਨੇ, ਕਿਤੇ ਕਿਹੜੇ ਨੇਤਾ ਨੂੰ ਖਿੱਚ ਲੈਂਦਾ। ਹੁਣ ਤਾਂ ਖੈਰ ਉੱਥੋਂ ਵੀ ਟਿਕਿਆ ਹੋਇਆ, ਕਿਉਂਕਿ ਕਿਸੇ ਦੇ ਉਂਗਲ ਚੱਕਦਾ ਫਿਰ ਦਸਵੇਂ ਦਿਨ ਕਹਿ ਜਾਂਦਾ ਜੀ ਇਹ ਤਾਂ ਐਂ।
ਰਵਨੀਤ ਬਿੱਟੂ ਤਾਂ ਕਹਿੰਦੇ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ।
ਉਹ ਭਾਈ ਉਹਨਾਂ ਪੱਲੇ ਕੀ ਆ, ਉਹ ਤਾਂ ਇੱਕ ਸੋਸ਼ਲ ਮੀਡੀਆ ਤੇ ਸੁਰਖੀਆਂ ਬਟੋਰ ਰਹੇ ਨੇ।
ਹੂੰ
ਕੋਈ ਲਿਖਤੀ ਪੱਤਰ ਦਿੱਤਾ ਉਹਨਾਂ ਨੇ? ਕੋਈ ਕੋਈ ਟਾਈਮ ਦਿੱਤਾ? ਇੱਕ ਜਥੇਬੰਦੀ ਬਣਾਈ ਸੀ ਉਹਨਾਂ ਨੇ, ਪੰਜ ਮੈਂਬਰੀ ਕਮੇਟੀ ਬਣਾਈ ਸੀ ਪ੍ਰਧਾਨ ਜੀ, ਪੰਜ ਮੈਂਬਰੀ ਕਮੇਟੀ ਬਣਾਈ ਸੀ। ਕਹਿੰਦੇ ਜੀ ਪੰਜ ਸੌ ਕਰੋੜ ਰੁਪਏ ਖਰਚ ਆ ਗਿਆ ਬੈਠਕ ਕਰਨ ਤੇ। ਇਹ ਗੱਲ ਪੰਜ ਸੌਰੀ ਪੰਜ ਕਰੋੜ ਰੁਪਏ ਖਰਚ ਆ ਗਿਆ ਬੈਠਕਾਂ ਕਰਨ ਤੇ ਸਾਡਾ। ਅੱਗੇ ਢਾਈ ਕਰੋੜ ਹਰਿਆਣਾ ਸਰਕਾਰ ਦੇਵੇ, ਢਾਈ ਕਰੋੜ ਪੰਜਾਬ ਸਰਕਾਰ ਦੇਵੇ। ਇੱਕ ਉਹਨਾਂ ਨੇ ਮੀਟਿੰਗ ਕਰੀ ਆ, ਉਹ ਵੀ ਇੱਥੇ ਆ ਕੇ ਕੋਈ ਸਿਰਾਂ ਨਹੀਂ ਗੱਲ ਲਾ ਕੇ ਗਏ ਤੇ ਕਹਿੰਦੇ ਜੀ ਸਾਡਾ ਪੰਜ ਕਰੋੜ ਰੁਪਏ ਖਰਚ ਆ ਗਿਆ। ਇੱਕ ਮੀਟਿੰਗ ਕਰਨ ਤੇ ਪੰਜ ਕਰੋੜ ਰੁਪਏ ਖਰਚ ਆ ਗਿਆ। ਇੱਕ ਸਿਰਫ ਬਿੱਟੂ ਸਾਹਿਬ ਤਾਂ ਸਿਰਫ ਛੁਛਲਬਾਜ਼ੀਆਂ ਛੱਡ ਰਹੇ ਨੇ, ਕੋਈ ਲਿਖਤੀ ਰੂਪ ਦੇ ਵਿੱਚ ਗੱਲ ਹੁਣ। ਬਿੱਟੂ ਜੇ ਕੇਂਦਰੀ ਮੰਤਰੀ ਆ, ਚਲੋ ਇੱਥੇ ਆਉਂਦੇ ਆ, ਉਹ ਵੀ ਇੱਥੇ ਆ ਕੇ ਦੁੱਖ ਸੁੱਖ ਪੁੱਛ ਸਕਦੇ ਆ ਨਾ, ਉਹ ਵੀ ਮੰਤਰੀ ਉੱਥੇ ਗਾਹਾਂ ਤੇ ਗੱਲਬਾਤ ਲੈ ਕੇ ਜਾ ਹੀ ਸਕਦੇ ਸੈਂਟਰ 'ਚ। ਪਰ ਨਹੀਂ, ਇੱਕ ਸਿਰਫ ਸੋਸ਼ਲ ਮੀਡੀਆ ਤੇ ਵੀਡੀਓ ਬੋਲ ਕੇ ਪਾ ਦਿਓ, ਕੋਈ ਪੋਸਟ ਪਾ ਦਿਓ ਵੀ ਅਸੀਂ ਐਂ ਕਰਨ ਨੂੰ ਤਿਆਰ ਹਾਂ। ਮੋਦੀ ਕੋਲ ਹਰ ਇੱਕ ਟਾਈਮ ਦੀ ਇੱਥੋਂ ਸੀਆਈਡੀਆਂ ਜਾਂਦੀਆਂ ਨੇ, ਉਹ ਦੱਸ ਸਕਦੇ ਆ ਨਾ, ਉਹਨਾਂ ਨੂੰ ਤਾਂ ਪਤਾ ਹੀ ਆ ਨਾ।
ਜੀ ਜੀ
ਪਰ ਨਹੀਂ, ਚੁੱਪਚਾਪ ਆ, ਸਰਕਾਰ ਹੀ ਆਪਣੀ ਗੁੰਗੀ ਆ, ਸੈਂਟਰ ਦੀ ਸਰਕਾਰ ਵੀ ਤੇ ਪੰਜਾਬ ਵਾਲੀ ਸਰਕਾਰ ਤਾਂ ਪਹਿਲੇ ਤੋਂ ਨਹੀਂ ਗੁੰਗੀ ਆ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਧਰਨਾ ਜਾਰੀ ਹੈ, ਕਿਸਾਨ ਅੜੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਬੇਸ਼ੱਕ ਸਵਾ ਮਹੀਨਾ ਗੁਜ਼ਰ ਚੁੱਕਿਆ ਹੈ ਤੇ ਉੱਥੇ ਪ੍ਰਧਾਨ ਸਾਹਿਬ ਦਾ ਹਜੇ ਵੀ ਮਰਨ ਵਰਤ ਜਾਰੀ ਹੈ, ਪਰੰਤੂ ਕਿਸਾਨਾਂ ਦੇ ਹੌਸਲੇ ਬੁਲੰਦ ਦੇਖਣ ਨੂੰ ਮਿਲ ਰਹੇ ਤੇ ਅੱਜ ਸਾਡੇ ਨਾਲ ਖਨੌਰੀ ਬਾਰਡਰ ਤੇ ਮੌਜੂਦ ਨੇ ਬਿੱਲਾ ਜੀ ਤੇ ਉਹਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਖਨੌਰੀ ਬਾਰਡਰ ਤੇ ਤੁਸੀਂ ਆਪਣੀ ਸੇਵਾ ਨਿਭਾ ਰਹੇ ਹੋ, ਉਧਰ ਪ੍ਰਧਾਨ ਸਾਹਿਬ ਦੇ ਵੱਲੋਂ ਵੀ ਜਿਹੜਾ ਕਿ ਮਰਨ ਵਰਤ ਹਜੇ ਜਾਰੀ ਹੈ, ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਆਪਾਂ ਨੂੰ ਪਤਾ ਹੀ ਹੈ ਜੀ, ਪਿਛਲਾ ਤੇਰਾਂ ਫਰਵਰੀ ਤੋਂ ਲੈ ਕੇ ਤਕਰੀਬਨ ਗਿਆਰਾਂ ਮਹੀਨੇ ਹੋ ਚੁੱਕੇ ਆ।
ਹੂੰ
ਉਦੋਂ ਪਹਿਲਾਂ ਧਰਨਾ ਸ਼ਾਂਤਮਈ ਨਾਲ ਚੱਲਦਾ ਸੀ।
ਜੀ।
ਪਿਛਲੇ ਅੱਜ ਛਿਆਲੀ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਆ, ਜੋ ਸਿਰਫ ਇੱਕ ਪਾਣੀ ਪੀਂਦੇ ਆ।
ਹੂੰ ਹੂੰ ਹੂੰ
ਬਾਕੀ ਅਕਸਰ ਰੋਜ਼ ਖਬਰਾਂ ਚੱਲਦੀਆਂ ਰਹਿੰਦੀਆਂ, ਦੱਸਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਆ ਵੀ ਡੱਲੇਵਾਲ ਸਾਹਿਬ ਪਿਛਲੇ ਛਿਆਲੀ ਦਿਨਾਂ ਤੋਂ ਧਰਨੇ ਤੇ ਬੈਠੇ ਹੋਏ ਆ ਮਰਨ ਵਰਤ ਤੇ।
ਹੂੰ ਹੂੰ
ਉਹਨਾਂ ਦੀ ਸਿਹਤ ਬੜੀ ਨਾਜ਼ੁਕ ਹੋ ਚੁੱਕੀ ਆ।
ਹੂੰ
ਤੇ ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿੰਨੇ ਵੀ ਭਰਾ ਹਜੇ ਮੇਰੇ ਵੀਰ, ਭੈਣਾਂ, ਬਜ਼ੁਰਗ, ਬੱਚੇ ਹਜੇ ਵੀ ਘਰੇ ਨੇ, ਵੱਧ ਤੋਂ ਵੱਧ ਪਹੁੰਚੋ ਜੋ ਉਹਨਾਂ ਦਾ ਸਾਥ ਦਿੱਤਾ ਜਾਵੇ।
ਹੂੰ ਹੂੰ ਸਵਾ ਮਹੀਨਾ ਹੋ ਗਿਆ ਹੈ, ਉੱਥੇ ਅਜੇ ਕੇਂਦਰ ਸਰਕਾਰ ਦਾ ਕੋਈ ਵੀ ਬਿਆਨ ਨਹੀਂ ਆ ਰਿਹਾ।
ਕੇਂਦਰ ਸਰਕਾਰ ਦੇ ਵੀ ਕੋਈ ਸਾਰੇ ਨਹੀਂ ਨਾ ਜੀ, ਦਬਾਅ ਤੋਂ ਉਤਲੇ ਜਿਹੜੇ ਉਹਨਾਂ ਨੂੰ ਵਿਕੇ ਹੋਏ ਜੀ ਸਾਰੇ, ਜੋ ਬਾਹਰਲੀਆਂ ਕੰਟਰੀਆਂ ਵਰਲਡ ਦੀਆਂ ਕੰਪਨੀਆਂ ਉਹਨਾਂ ਨੂੰ ਵਿਕੇ ਹੋਏ ਆ।
ਹੂੰ ਹੂੰ ਹੂੰ
ਮੋਦੀ ਮੋਦੀ ਤਾਂ ਇੱਕ ਬੇਸ਼ਰਮ ਹੋਇਆ ਬੈਠਾ ਹੈਗਾ।
ਹੂੰ
ਪਿਛਲੇ ਦਿਨ ਵੀ ਤੁਸੀਂ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਨੇ ਖੁਦਕੁਸ਼ੀ ਕੀਤੀ ਆ ਸਲਫਾਸ ਖਾ ਕੇ।
ਹੂੰ ਜੀ।
ਤੇ ਮੋਦੀ ਤੱਕ ਆਵਾਜ਼ ਜਾਂਦੀ ਆ, ਪਰ ਉਹ ਗੂੰਗੇ ਬਹਿਰੇ ਹੋਏ ਬੈਠੇ ਆ। ਜੋ ਉਹਨਾਂ ਨੇ ਪਿੱਛੇ ਜੇ ਪਿਛਲੇ ਦੋ ਦੋ ਹਜ਼ਾਰ ਇੱਕੀ ਵਾਲਾ ਵੀਹ ਵਾਲਾ ਧਰਨਾ ਸੀ, ਉਹ 'ਚ ਵਾਅਦੇ ਕੀਤੇ ਸੀ, ਉਹਨਾਂ ਤੋਂ ਹੀ ਭੱਜਦੇ ਸਰੇ ਨੇ ਉਹ ਤਾਂ।
ਹੂੰ
ਉਹ ਤਾਂ ਸਿਰਫ ਇੱਕ ਜਿਹੜੇ ਵੱਡੇ ਘਰਾਣੇ ਆ ਉਹਨਾਂ ਦਾ ਸੋਚ ਰਹੇ ਨੇ, ਕਿਸਾਨਾਂ ਬਾਰੇ ਤਾਂ ਉਹਨਾਂ ਦਾ ਧਿਆਨ ਹੀ ਹੈ ਨਹੀਂ ਵੀ ਕਿਸਾਨਾਂ ਬਾਰੇ ਕੁਝ ਸੋਚਣਗੇ।
ਹੂੰ ਹੂੰ ਜੀ, ਬਹੁਤ ਸਾਰੀ ਯੂਥ ਤੁਹਾਡੇ ਨਾਲ ਐਡ ਵੀ ਨੇ ਤੇ ਬਹੁਤ ਸਾਰੀ ਯੂਥ ਆ ਹਜੇ ਵੀ ਜਿਹੜੀ ਕਿ ਉਰੇ ਨਹੀਂ ਪਹੁੰਚ ਰਹੀ ਹੈਗੀ।
ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਯੂਥ ਨੂੰ, ਦੇਖੋ ਯੂਥ ਦੀ ਗੱਲ ਆ ਜਾਂਦੀ ਹੈ, ਯੂਥ ਬਹੁਤ ਵੱਡੇ ਪੱਧਰ ਤੇ ਇੱਥੇ ਪਹੁੰਚ ਰਿਹਾ ਹੈਗਾ, ਪਰ ਕੁਝ ਯੂਥ ਆ ਜਿਹੜਾ ਹਜੇ ਵੀ ਘਰੇ ਹੈਗਾ ਗਾ।
ਹੂੰ ਹੂੰ
ਮੈਂ ਉਹਨਾਂ ਨੂੰ ਇੱਕ ਬੇਨਤੀ ਕਰ ਸਕਦਾ, ਦੇਖੋ ਗੁੱਸੇ ਨਾਲ ਤਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਕਿ ਸਿਰਫ ਬੇਨਤੀ ਕਰ ਸਕਦੇ ਹਾਂ ਵੀ ਜਿਹੜੀ ਯੂਥ ਆ ਨਾ, ਆਉਣ ਵਾਲਾ ਪੰਜਾਬ ਨੂੰ ਜਾਂ ਆਉਣ ਵਾਲਾ ਕਿਸਾਨੀ ਨੂੰ ਜਾਂ ਆਉਣ ਵਾਲਾ ਹਿੰਦੁਸਤਾਨ ਨੂੰ ਇੱਕ ਯੂਥ ਹੀ ਸੰਭਾਲੂਗਾ।
ਹੂੰ ਹੂੰ
ਠੀਕ ਹੈ, ਹੁਣ ਬਜ਼ੁਰਗ ਇੱਥੇ ਦੇਖੋ ਵੀ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਇੱਥੇ ਹੈਗੇ ਆ।
ਹੂੰ
ਯੂਥ ਵੱਡ ਬਹੁਤ ਵੱਡੇ ਪੱਧਰ ਤੇ ਆ ਰਿਹਾ, ਪਰ ਥੋੜ੍ਹਾ ਜਿਹਾ ਹਜੇ ਘਰੇ ਵੀ ਬੈਠਾ ਹੋਇਆ ਹੈਗਾ।
ਹੂੰ
ਉਹਨਾਂ ਨੂੰ ਬੇਨਤੀ ਕਰ ਸਕਦੇ ਆ ਵੀਰੋ, ਡੱਲੇਵਾਲ ਸਾਹਿਬ ਦੀ ਪਝੱਤਰ ਸਾਲ ਦੀ ਉਮਰ ਹੋ ਗਈ, ਉਹ ਆਪਣੇ ਲਈ ਲੜ ਰਹੇ ਨੇ।
ਹੂੰ
ਕੋਈ ਉਹਨਾਂ ਨੇ ਇਕੱਲੇ ਨੇ ਐਮ ਐਸ ਪੀ ਤਾਂ ਲੈਣੀ ਨਹੀਂ ਵੀ ਉਹਨਾਂ ਨੇ ਇਕੱਲੇ ਨੇ ਆਪਣੇ ਘਰ ਖਾਤਰ ਐਮ ਐਸ ਪੀ ਲੈਣੀ ਆ ਜਾਂ ਆਪਣੇ ਬੱਚਿਆਂ ਖਾਤਰ ਕੁਛ ਕਰਨਾ।
ਹੂੰ
ਉਹਨਾਂ ਨੇ ਤਾਂ ਆਪਦੀ ਜਾਨ ਦਾਅ 'ਤੇ ਲਾ ਕੇ ਅੱਜ ਛਿਆਲੀ ਦਿਨ ਉਹਨਾਂ ਨੂੰ ਮਰਨ ਵਰਤ ਤੇ ਭੁੱਖੇ ਭਾਣੇ ਬੈਠਿਆਂ ਨੂੰ ਹੋ ਗਏ, ਉਦੋਂ ਵੱਡਾ ਬਲੀਦਾਨ ਕੀ ਦੇ ਦੇਣ।
ਹੂੰ
ਪਹਿਲਾਂ ਅਕਸਰ ਸੋਸ਼ਲ ਮੀਡੀਆ 'ਤੇ ਗੱਲਾਂ ਉੱਠਦੀਆਂ ਸੀ ਵੀ ਜਿਹੜੇ ਕਿਸਾਨ ਲੀਡਰ ਆ ਇਹ ਹੋਰ ਦੇ ਬੱਚਿਆਂ ਨੂੰ ਮੂਹਰੇ ਕਰ ਦਿੰਦੇ, ਆਪ ਨਹੀਂ ਲੱਗਦੇ।
ਹੂੰ
ਯਾਰ ਹੁਣ ਤਾਂ ਆਪ ਲੱਗੇ ਹੋਏ ਆ ਨਾ, ਹੁਣ ਤਾਂ ਆ ਸਕਦੇ ਆ ਨਾ।
ਹੂੰ ਹੂੰ
ਹਾਂ ਦਾ ਨਾਅਰਾ ਮਾਰ ਜੋ, ਹੋਰ ਤਾਂ ਕੁਛ ਨਹੀਂ ਹੁੰਦਾ।
ਹੂੰ
ਆਓ ਦੋ ਦਿਨ ਲਾ ਜਾਓ, ਇੱਕ ਦਿਨ ਲਾ ਜਾਓ, ਚਾਰ ਘੰਟੇ ਲਾ ਜਾਓ, ਜ਼ਰੂਰ ਆਓ, ਕਿਉਂਕਿ ਜੋ ਅੱਜ ਤੱਕ ਛਿਆਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਜਿਹੜੀ ਉਹਨਾਂ ਦੀ ਪਾਵਰ ਆ, ਉਹਨਾਂ ਦਾ ਮੰਨ ਕੇ ਚੱਲ ਐਨਰਜੀ ਆ, ਉਹ ਯੂਥ ਆ, ਬਜ਼ੁਰਗ ਆ, ਬੱਚੇ ਆ, ਜੋ ਇੱਥੇ ਆਉਂਦੇ ਉਹਨਾਂ ਨੂੰ ਪਤਾ ਲੱਗਦਾ ਵੀ ਅੱਜ ਇੰਨਾ ਇਕੱਠ ਆ, ਇੱਥੇ ਕੈਮਰੇ ਲੱਗੇ ਹੋਏ, ਉਹ ਸਾਰੇ ਚੱਲ ਨਹੀਂ ਬਾਹਰ ਆਉਂਦੇ ਕੈਮਰੇ ਤੇ, ਉਹ ਸਾਰਾ ਕੁਝ ਦੇਖਦੇ ਆ ਵੀ ਕਿੰਨਾ ਕੁ ਇਕੱਠ ਆ, ਕਿੰਨੇ ਕੁ ਆ ਰਹੇ ਆ।
ਹੂੰ ਹੂੰ
ਜਿਹੜਾ ਯੂਥ ਆ ਜਾਂ ਅਰਦਾਸਾਂ ਗੀਆਂ ਜਾਂ ਮੋਹ ਪ੍ਰੇਮ ਆ, ਉਹੀ ਉਹਨਾਂ ਨੂੰ ਹਜੇ ਤੱਕ ਬਚਾਈ ਪਿਆ ਹੈਗਾ।
ਹੂੰ ਹੂੰ
ਤੁਸੀਂ ਇਹ ਦੇਖੋ ਵੀ ਤਿੰਨ ਵਾਰੀ ਉਹਨਾਂ ਦਾ ਇੰਨਾ ਕੁ ਬੀ ਪੀ ਘੱਟ ਗਿਆ ਵੀ ਇੰਨੀ ਕੁ ਨਬਜ਼ ਦੀ ਵੀ ਦਿਲ ਦੀ ਧੜਕਣਾ ਘੱਟ ਗਈ ਵੀ ਆਪਾਂ ਪਰਮਾਤਮਾ ਜੇ ਪਿਆਰ ਕਰਦੇ ਤੇ ਤਾਂ ਹੀ ਅੱਜ ਤੱਕ ਸਹੀ ਹੈ।
ਹੂੰ
ਅਸੀਂ ਤਾਂ ਕਹਿੰਦੇ ਅਰਦਾਸ ਕਰਦੇ ਹਾਂ ਪਰਮਾਤਮਾ ਸਾਡੀ ਉਮਰ ਵੀ ਉਹਨਾਂ ਨੂੰ ਲਾ ਦੇ, ਕਿਉਂਕਿ ਇਹ ਜਿਹੇ ਲੀਡਰ, ਕੌਮ ਦੇ ਲੀਡਰ, ਜਥੇਬੰਦੀਆਂ ਦੇ ਲੀਡਰ ਛੇਤੀ ਛੇਤੀ ਮਿਲਦੇ ਨਹੀਂ ਹੁੰਦੇ।
ਹੂੰ
ਡੱਲੇਵਾਲ ਸਾਹਿਬ ਇੱਕ ਬਹੁਤ ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਉਹਨਾਂ ਨੇ ਸਟਰਗਲ ਕਰਕੇ ਜ਼ਿੰਦਗੀ ਇੱਥੇ ਤੱਕ ਆਏ ਨੇ, ਬਹੁਤ ਉਹਨਾਂ ਨੇ ਲੋਕਾਂ ਦੇ ਘਰ ਵਸਾਏ ਆ।
ਹੂੰ ਜੀ, ਅੱਜ ਐਸਕੇਐਮ ਦੇ ਕੁਝ ਆਗੂ ਵੀ ਆਏ ਸੀਗੇ ਤੇ ਉਹਨਾਂ ਨੇ ਹੁਣ ਅਗਲੀ ਜਿਹੜੀ ਤਰੀਕ ਆ ਪੰਦਰਾਂ ਤਰੀਕ ਤੇ ਕਹਿਤਾ ਵੀ ਅਗਲੀ ਮੀਟਿੰਗ ਕਰਾਂਗੇ, ਫਿਰ ਦੇਖਦੇ ਆ ਕੀ ਬਣਦਾ ਆ।
ਨਹੀਂ, ਅਸੀਂ ਇੱਥੇ ਆਉਣ ਤੇ ਉਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੂੰ ਹੂੰ
ਉਹ ਅੱਜ ਆਏ, ਉਹਨਾਂ ਦੀ ਡੱਲੇਵਾਲ ਸਾਹਿਬ ਨਾਲ ਉਹਨਾਂ ਦੀਆਂ ਗੱਲਾਂ ਬਾਤ ਵੀ ਹੋਈ ਆ, ਉਹਨਾਂ ਨੂੰ ਮਿਲੇ ਵੀ ਆ।
ਹੂੰ ਹੂੰ
ਕੋਈ ਗੱਲ ਨਹੀਂ ਜੀ, ਅੱਜ ਗਿਆਰਾਂ ਤਰੀਕ ਹੈ, ਸ਼ਾਇਦ ਦਸ ਤਰੀਕ ਹੈ ਜਾਂ ਗਿਆਰਾਂ ਦਸ ਤਰੀਕ ਆ, ਪੰਦਰਾਂ ਤਰੀਕ ਵੀ ਆ ਜਾਣੀ ਆ।
ਹੂੰ ਹੂੰ
ਬਾਕੀ ਅੱਜ ਕਹਿ ਕੇ ਗਏ ਆ ਵੀ ਅਸੀਂ ਤੁਹਾਡਾ ਸਮਰਥਨ ਦੇਵਾਂਗੇ।
ਹੂੰ
ਹੁਣ ਤੱਕ ਤਾਂ ਖਬਰਾਂ ਸੁਣਨ ਤੱਕ ਤੇ ਇਹੀ ਆਇਆ ਹੈਗਾ।
ਫਿਰ ਹਜੇ ਕੀ ਉਡੀਕ ਰਹੇ ਨੇ ਉਹ?
ਦੇਖੋ ਉਹਨਾਂ ਦਾ ਕੋਈ ਆਪਣੀ ਕੋਈ ਸੋਚ ਵਿਚਾਰਧਾਰਾ ਵੱਖਰੀ ਹੋਣੀ ਹੈ ਜੀ, ਤੇ ਪਰ ਅੱਜ ਉਹਨਾਂ ਨੇ ਕਿਹਾ ਵੀ ਅਸੀਂ ਸਾਥ ਦੇਵਾਂਗੇ।
ਹੂੰ ਹੂੰ
ਪੰਦਰਾਂ ਤਰੀਕ ਵੀ ਕੋਈ ਦੂਰ ਨਹੀਂ ਹੈ ਭੈਣ ਮੇਰੀ, ਪੰਦਰਾਂ ਤਰੀਕ ਵੀ ਆ ਜਾਣੀ ਹੈ। ਅਸੀਂ ਤਾਂ ਉਹਨਾਂ ਦੇ ਫੈਸਲੇ ਦਾ ਉਡੀਕ ਹੀ ਕਰਦੇ ਹਾਂ, ਕਿਉਂਕਿ ਇਹ ਲੜਾਈ ਬਹੁਤ ਵੱਡੀ ਲੜਾਈ ਹੈ, ਕੋਈ ਛੋਟੇ ਪੱਧਰ ਤੇ ਲੜਾਈ ਨਹੀਂ।
ਹੂੰ
ਇਹ ਇਕੱਲੀ ਮੋਦੀ ਨਾਲ ਨਹੀਂ, ਪਹਿਲਾਂ ਵੀ ਦੱਸਿਆ ਵੀ ਇਹ ਵੱਡੀਆਂ ਤਾਕਤਾਂ ਨਾਲ, ਜੋ ਬਾਹਰਲੇ ਕੰਟਰੀਆਂ ਵੱਡੀਆਂ ਤਾਕਤਾਂ, ਉਹਨਾਂ ਨਾਲ ਵੀ ਲੜਾਈ ਹੈ।
ਜੀ।
ਇਹ ਇਕੱਲੇ ਤਾਂ ਹੈ ਨਹੀਂ ਵੀ ਡੱਲੇਵਾਲ ਸਾਹਿਬ ਲੜ ਲੈਣਗੇ, ਪਰ ਡੱਲੇਵਾਲ ਸਾਹਿਬ ਨੇ ਅਗਾਹ ਕਰਤਾ, ਲੜ ਰਹੇ ਨੇ, ਆਪਣੀ ਜਾਨ ਦਾਅ ਤੇ ਲਾ ਕੇ ਲੜ ਰਹੇ ਨੇ।
ਹੂੰ
ਪਰ ਜੇ ਉਹ ਉਹਨਾਂ ਦਾ ਸਾਥ ਦੇਣਗੇ ਤਾਂ ਉਹਨਾਂ ਦਾ ਵੀ ਦੁੱਗਣਾ ਹੌਸਲਾ ਪੈਣਾ ਇਹ ਚੀਜ਼ਾਂ ਤੇ।
ਹੂੰ
ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰ ਸਕਦੇ ਹਾਂ ਵੀ ਭਾਈ ਤੁਸੀਂ ਪੰਦਰਾਂ ਤਰੀਕ ਨੂੰ ਕੋਈ ਕਾਰਡਾ ਫੈਸਲਾ ਲੈ ਕੇ ਕਿਸੇ ਵੀ ਚੱਲ ਨਹੀਂ ਇੱਥੇ ਆਉਣਾ, ਕਿਸੇ ਹੋਰ ਥਾਂ ਤੇ ਸੜਕ ਮੱਲ ਲੈਣ, ਵੀ ਧਰਨਾ ਦੇਣ, ਦਿੱਲੀ ਨੂੰ ਕੂਚ ਕਰਨ, ਡੱਲੇਵਾਲ ਸਾਹਿਬ ਦਾ ਸਾਥ ਦੇਣ।
ਹੂੰ ਜੀ, ਕਈਆਂ ਨੂੰ ਤਾਂ ਇਹੀ ਲੱਗ ਰਿਹਾ ਹੈ ਕਿ ਜੇ ਪ੍ਰਧਾਨ ਸਾਹਿਬ ਹੀ ਖਤਮ ਹੋ ਗਏ ਤਾਂ ਧਰਨਾ ਵੀ ਖਤਮ ਹੀ ਹੋ ਜਾਏਗਾ।
ਨਹੀਂ ਨਹੀਂ ਨਹੀਂ, ਇਹ ਇਹ ਗਲਤ ਫਹਿਮੀ ਹੈ।
ਹੂੰ
ਮਰ ਜੀਵੜਿਆਂ ਦਾ, ਆ ਦੇਖੋ ਆਪਣੇ ਨਾਲ ਪ੍ਰਧਾਨ ਜੀ ਬੈਠੇ ਨੇ ਲੁਧਿਆਣੇ ਤੋਂ, ਮਰ ਜੀਵੜਿਆਂ ਦਾ ਨਾਮ ਬਹੁਤ ਲਿਖਿਆ ਹੋਇਆ ਹੈਗਾ।
ਹੂੰ ਹੂੰ
ਇਹ ਪਿਛਲੇ ਦਿਨੀ ਵੀ ਸਾਰੇ ਬਹਿੰਦੇ ਸੀ ਇਕੱਠੇ ਹੋ ਕੇ, ਪਰ ਡੱਲੇਵਾਲ ਸਾਹਿਬ ਨੇ ਇਹਨਾਂ ਨੂੰ ਇਨਕਾਰ ਕਰਤਾ ਵੀ ਨਹੀਂ, ਜਿੰਨੇ ਜੇਕਰ ਮੈਂ ਜਿਉਂਦਾ ਤਾਂ ਮੈਂ ਇੱਥੇ ਹਾਂ।
ਹੂੰ
ਉਹਨਾਂ ਨੇ ਇੱਥੋਂ ਤੱਕ ਵੀ ਆਖਿਆ ਹੈਗਾ ਵੀ ਮੇਰੀ ਬੋਡੀ ਵੀ ਘਰੇ ਨਾ ਜਾਵੇ, ਜਿੰਨਾ ਚਿਰ ਧਰਨਾ ਚੱਲੂ ਮੈਂ ਇੱਥੇ ਰਹੂੰਗਾ।
ਹੂੰ ਹੂੰ
ਪਰ ਅਸੀਂ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਡੱਲੇਵਾਲ ਸਾਹਿਬ ਨੂੰ ਕੁਛ ਨਾ ਹੋਵੇ, ਸਾਡੀ ਉਮਰ ਲੱਗ ਜੇ ਉਹਨਾਂ ਨੂੰ, ਕਿਉਂਕਿ ਇਹ ਜਿਹੇ ਲੀਡਰ ਕਦੇ ਕਦੀ ਜੰਮਦੇ ਆ।
ਹੂੰ ਜੀ, ਪੰਜਾਬ ਸਰਕਾਰ ਕਿੰਨਾ ਕੁ ਸਹਿਯੋਗ ਦੇ ਰਹੀ ਆ?
ਪੰਜਾਬ ਸਰਕਾਰ ਦਾ ਕੁਛ ਨਹੀਂ ਜੀ, ਇੱਥੇ ਆਥਣੇ ਆਉਂਦੇ ਹੁੰਦੇ ਆ ਜੀ, ਮੈਂ ਹੁਣ ਪੁਲਿਸ ਵਾਲਿਆਂ ਦੇ ਨਾਂ ਦਾ ਕੀ ਲੈਣੇ, ਆਉਂਦੇ ਹੁੰਦੇ ਆ ਤੇ ਆਉਂਦੇ ਹੁੰਦੇ ਆ ਇੱਥੇ ਖੜਾ ਕੇ ਗੱਡੀਆਂ, ਉਹ ਉੱਥੋਂ ਬਸ ਮੁੜ ਜਾਂਦੇ ਆ। ਪਰਸੋਂ ਉਹਨਾਂ ਨੇ ਆਈ ਸੀ ਮਿਲਣ ਸ਼ਾਮ ਨੂੰ, ਉਹਨਾਂ ਤੋਂ ਮੀਡੀਆ ਨੇ ਕਵਾਚਨ ਪੁੱਛਿਆ ਵੀ ਤੁਹਾਡੀ ਸੈਂਟਰ ਸਰਕਾਰ ਨਾਲ ਕੋਈ ਗੱਲਬਾਤ ਹੋ ਰਹੀ ਆ? ਕਹਿੰਦੇ ਇਹ ਆਪਣਾ ਮੁੱਦਾ ਨਹੀਂ ਹੈ, ਆਪਾਂ ਕੋਈ ਹੋਰ ਗੱਲ ਕਰ ਬਾਤ ਕਰਦੇ ਹਾਂ, ਇਹ ਗੱਲਾਂ ਹੋਰ ਕਰਾਂਗੇ। ਉਹ ਤਾਂ ਚੁੱਪਚਾਪ ਨੇ ਜੀ। ਪਹਿਲੀ ਗੱਲ ਤਾਂ ਤੁਸੀਂ ਇਹ ਗੱਲ ਦੱਸੋ ਵੀ ਭਗਵੰਤ ਮਾਨ ਸਾਹਿਬ ਦਾ ਜਿੱਦਾਂ ਦਾ ਪਿਛਲੇ ਗਿਆਰਾਂ ਮਹੀਨਿਆਂ ਤੋਂ ਮੋਰਚਾ ਚੱਲ ਰਿਹਾ, ਠੀਕ ਆ, ਪੰਜ ਛਿਆਲੀ ਦਿਨ ਅੱਜ ਡੱਲੇਵਾਲ ਸਾਹਿਬ ਨੂੰ ਹੋ ਗਏ, ਉਹਨਾਂ ਦਾ ਇੱਕ ਵੀ ਬਿਆਨ ਡੱਲੇਵਾਲ ਸਾਹਿਬ ਖਾਤਰ ਆਇਆ? ਇੱਕ ਦਿਨ ਪੰਜਾਬ ਬੰਦ ਕਰੇ ਉਹਨੇ ਤਾਂ ਐਂ ਕਹਤਾ ਜੀ ਸੌ ਕਰੋੜ ਦਾ ਘਾਟਾ ਪੈ ਗਿਆ। ਜਿਹੜੇ ਐਡੇ ਐਡੇ ਇਸ਼ਤਿਹਾਰ ਇਸ਼ਤਿਹਾਰ ਤੇ ਆਪਦੀਆਂ ਮਸ਼ਹੂਰੀਆਂ ਕਰੀ ਜਾਂਦੇ, ਉਹ ਰੁਪਈਏ ਉਹ ਵਿੱਦ ਹੀ ਨਹੀਂ ਹੈਗੇ। ਉਹਨਾਂ ਨੂੰ ਇੱਕ ਦਿਨ ਪੰਜਾਬ ਬੰਦ ਕਰੇ ਤਾਂ ਪਤਾ ਲੱਗ ਗਿਆ ਵੀ ਮੈਨੂੰ ਇੰਨਾ ਘਾਟਾ ਪੈ ਗਿਆ। ਜਿਹੜੀਆਂ ਆਪਣੀਆਂ ਮਸ਼ਹੂਰੀਆਂ ਤੇ ਆਪਣੇ ਪੰਜਾਬ ਦੇ ਖਰਚੇ ਤੇ ਦਿੱਲੀ ਦੇ ਵਿੱਚ ਜਿਹੜੇ ਉੱਥੋਂ ਦੇ ਕੇਜਰੀਵਾਲ ਵਰਗੇ ਆ ਉਹਨਾਂ ਨੂੰ ਐਸ਼ ਕਰਾ ਰਹੇ ਆ, ਉਦੋਂ ਪੰਜਾਬ ਯਾਦ ਨਹੀਂ ਆਉਂਦਾ। ਸਿਰਫ ਇੱਕ ਗੱਲਾਂ 'ਚ ਉਹਨਾਂ ਨੂੰ ਪੰਜਾਬ ਦਾ ਸੰਸ ਹੈਗਾ। ਸ਼ਰਮ ਦੀ ਗੱਲ ਤਾਂ ਇਹ ਹੈ ਵੀ ਛਿਆਲੀ ਦਿਨਾਂ ਤੋਂ ਡੱਲੇਵਾਲ ਸਾਹਿਬ ਦਾ ਇੱਕ ਡੱਲੇਵਾਲ ਸਾਹਿਬ ਪ੍ਰਤੀ ਇੱਕ ਸ਼ਬਦ ਨਹੀਂ ਉਹ ਬੰਦਾ ਬੋਲਿਆ। ਐਡਾ ਰਿਮੋਟ ਕੰਟਰੋਲ ਬਣ ਗਿਆ ਮੋਦੀ ਦਾ ਵੀ ਮੋਦੀ ਤੋਂ ਤਾਂ ਆ ਕੇ ਬੋਲ ਹੀ ਨਹੀਂ ਸਕਦਾ। ਬੋਲ ਤਾਂ ਸਕਦਾ ਨਾ ਸਦਨ ਦੇ ਵਿੱਚ। ਮੈਂ ਦੇਖੋ ਕਿਸੇ ਨੇਤਾ ਦੀ ਮੈਂ ਤਾਰੀਫਦਾਰੀ ਨਹੀਂ ਕਰਦਾ, ਚੰਨੀ ਨੇ ਫਿਰ ਵੀ ਉੱਥੇ ਸਦਨ ਦੇ ਵਿੱਚ ਬੋਲਿਆਗਾ। ਪਰ ਇਹ ਭਗਵੰਤ ਮਾਨ ਆਖਰ ਨੂੰ ਇਹਨੇ ਸਾਢੇ ਤਿੰਨ ਕਰੋੜ ਜਨਤਾ ਨੇ ਵੋਟਾਂ ਪਾਈਆਂ, ਇਹਨੂੰ ਜਿਤਾਇਆ ਹੈਗਾ, ਇਹਦੇ ਨਾਲ ਖੜੇ ਨੇ, ਇਹਨੂੰ ਮੌਕਾ ਦਿੱਤਾ ਗਾ, ਪਰ ਇਹ ਤਾਂ ਚੁੱਪਚਾਪ ਹੀ ਆ। ਉਦੋਂ ਇੱਕ ਬੀਬਾ ਸੀ, ਉਹ ਕਹਿ ਜਾਂਦੀ ਸੀ ਐ ਐਮ ਐਸ ਪੀ ਲਿਆ ਦਾਂਗੇ। ਉਹ ਮੈਂ ਕਹਿੰਦਾ ਉਹ ਬੀਬਾ ਪਤਾ ਨਹੀਂ ਹੁਣ ਕਿੱਥੇ, ਛਿਕੜ ਨੂੰ ਬੋਲ ਤਾਂ ਪਵੇ, ਕਿਸਾਨੀ ਮੋਰਚੇ ਤੇ ਬੋਲ ਤਾਂ ਪਵੇ। ਤੁਸੀਂ ਪਿਛਲੀ ਵਾਰ ਗੋਲੀ ਮਾਰ ਕੇ ਸ਼ਹੀਦ ਕਰਤਾ ਸ਼ੁਭਕਰਨ, ਮੇਰੇ ਪਿੰਡ ਦੇ ਨਾਲ ਪਿੰਡ ਦਾ ਸ਼ੁਭਕਰਨ ਸ਼ਹੀਦ ਕਰਤਾ, ਹਜੇ ਤੱਕ ਗੁੰਗੀ ਸਰਕਾਰ ਨੇ ਕਿਸੇ ਤੇ ਪਰਚਾ ਨਹੀਂ ਦਰਜ ਕਰਿਆ।
ਇਹ ਤਾਂ ਮੋਦੀ ਦੀਆਂ ਕਠਪੁਤਲੀਆਂ ਹੈਗੀਆਂ ਬਾਬ, ਜਿਵੇਂ ਮੋਦੀ ਇਸ਼ਾਰਾ ਕਰ ਦਿੰਦਾ ਹੈਗਾ ਉਧਰ ਹੀ ਹੋ ਜਾਂਦੇ ਆ।
ਹੂੰ
ਇਹ ਬੀਜੇਪੀ ਦੀ ਹੈ ਹੀ ਟੀਮ ਟੂ ਟੀਮ ਹੈ, ਪਹਿਲੇ ਦਿਨ ਕਹਿੰਦੇ ਰਹੇ ਨੇ।
ਹੂੰ
ਇਹ ਤਾਂ ਆਪਸ ਵਿੱਚ ਲੜੇ ਹੋਏ ਲੱਗੇ ਹੋਏ ਨੇ, ਕਿਤੇ ਕਿਹੜੇ ਨੇਤਾ ਨੂੰ ਖਿੱਚ ਲੈਂਦਾ। ਹੁਣ ਤਾਂ ਖੈਰ ਉੱਥੋਂ ਵੀ ਟਿਕਿਆ ਹੋਇਆ, ਕਿਉਂਕਿ ਕਿਸੇ ਦੇ ਉਂਗਲ ਚੱਕਦਾ ਫਿਰ ਦਸਵੇਂ ਦਿਨ ਕਹਿ ਜਾਂਦਾ ਜੀ ਇਹ ਤਾਂ ਐਂ ਆ। ਮੈਂ ਤਾਂ ਇੱਕ ਹੀ ਗੱਲ ਕਹਿਣਾ ਚਾਹੁੰਦਾ, ਇਹ ਤੇ ਲੋਕਾਂ ਨੇ ਭਗਵੰਤ ਮਾਨ ਤੇ ਵਿਸ਼ਵਾਸ ਕਰਿਆ ਸੀ, ਜਿਹੜਾ ਆਪਦਾ ਪਰਿਵਾਰ ਨਹੀਂ ਸੰਭਾਲ ਸਕਿਆ। ਦੇਖੋ ਇਹਦੇ ਬੱਚੇ ਵੀਹ ਵੀਹ ਬਾਈ ਬਾਈ ਸਾਲ, ਜਿਹੜਾ ਆਪਣਾ ਪਰਿਵਾਰ ਨਹੀਂ ਸੰਭਾਲ ਸਕਿਆ ਉਹ ਪੰਜਾਬ ਨੂੰ ਕਿਉਂ ਸੰਭਾਲੂ? ਪੰਜਾਬ ਤਾਂ ਇਹਨੇ ਜਮਾਂ ਜ਼ੀਰੋ ਕਰਤਾ, ਆਪ ਦੀ ਮਸ਼ਹੂਰੀ ਕਰਨ ਤੇ ਲੱਗਿਆ। ਤੁਸੀਂ ਹਰ ਇੱਕ ਚੀਜ਼ ਤੇ ਦੇਖ ਲਓ, ਬੱਸ ਜਾਂਦੀ ਉਹਦੇ ਮਗਰੀ ਭਗਵੰਤ ਮਾਨ ਦੀ ਫੋਟੋ ਆ, ਕੋਈ ਰਸ਼ਕਾ ਜਾਂਦਾ ਉਹਦੇ ਮਗਰੀ ਭਗਵੰਤ ਮਾਨ ਦੀ ਫੋਟੋ ਆ। ਜਦੋਂ ਪੰਜਾਬ ਨੇ ਜਿਤਾ ਕੇ ਇੱਥੋਂ ਤੱਕ ਲੈ ਆਂਦਾ ਇਹ, ਫਿਰ ਮੈਨੂੰ ਇਹ ਗੱਲ ਤਾਂ ਦੱਸੋ ਹੀ, ਫਿਰ ਮਸ਼ਹੂਰੀ ਕਰਨ ਦੀ ਕੀ ਲੋੜ ਆ?
ਹੂੰ
ਹੁਣ ਜਿੰਨੇ ਵੀ ਇੱਥੇ ਬੰਦੇ ਆ ਮੋਰਚੇ 'ਚ, ਸਾਰਿਆਂ ਨੂੰ ਪਤਾ ਹੀ ਭਗਵੰਤ ਮਾਨ ਭਾਈ ਪੰਜਾਬ ਦਾ ਮੁੱਖ ਮੰਤਰੀ ਆ।
ਹੂੰ ਹੂੰ
ਕੰਮ ਕਰੇ ਲੋਕ ਦੱਸਣ,
ਹੂੰ
ਪਰ ਇਹਦਾ ਆਪਦੀ ਮਸ਼ਹੂਰੀ ਅਸੀਂ ਆਹ ਕਰਤਾ ਕਰਤਾ, ਕੁਛ ਕਰਿਆ ਤਾਂ ਹੈ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਵੀ ਕੁਛ ਕਰਿਆ ਹੋਊ ਅੱਜ ਤੱਕ ਇਹਨਾਂ ਨੇ। ਸਿਰਫ ਇੱਕ ਸੈਂਟਰ ਸਰਕਾਰ ਦਾ ਸਾਥ ਦਿੱਤਾਗਾ।
ਹੂੰ
ਆ ਪਿੱਛੇ ਹੁਣ ਝੋਨੇ ਦੀ ਕਿੰਨੀ ਲੁੱਟ ਹੋਈ ਆ, ਦਸ ਦਸ ਕਿੱਲੋ ਤੇ ਝੋਨਾ ਕਾਟ ਤੇ ਵਿਕਿਆਗਾ, ਉਦੋਂ ਵੀ ਚੁੱਪ ਰਹੇ ਨੇ।
ਹੂੰ ਹੂੰ
ਇੱਕ ਸਿਰਫ ਗੱਲਾਂ ਵਾਲੇ ਆ, ਕੰਮ ਕੋਈ ਨਹੀਂ ਕਰਨਾ, ਸਿਰਫ ਗੱਲਾਂ ਵਾਲੇ ਆ। ਭਗਵੰਤ ਮਾਨ ਸਾਹਿਬ, ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹੋ, ਤੁਹਾਨੂੰ ਲੋਕਾਂ ਨੇ ਜਿਤਾਇਆ, ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਵੀ ਮੁੱਦੇ ਸੋਸ਼ਲ ਮੀਡੀਆ ਤੇ ਨਹੀਂ, ਮੋਦੀ ਨੂੰ ਜਾ ਕੇ ਮਿਲ ਕੇ ਚੱਕ ਸਕਦੇ ਹੋ। ਛਿਆਲੀ ਦਿਨ ਡੱਲੇਵਾਲ ਸਾਹਿਬ ਨੂੰ ਅੱਜ ਹੋ ਗਏ, ਛਿਆਲੀ ਦਿਨ ਹੋ ਗਏ, ਉਹਨਾਂ ਦਾ ਸਰੀਰ ਇੰਨਾ ਕੁ ਕਮਜ਼ੋਰ ਹੋ ਗਿਆ। ਅੱਜ ਅਸੀਂ ਫੋਟੋ ਦੇਖੀ ਉਹਨਾਂ ਦਾ, ਦੇਖਿਆ ਗਿਆ ਢਿੱਡ ਵੇਖਿਆਗਾ, ਪੇਟ ਦੇ ਉੱਪਰ ਇੰਨਾ ਕੁ ਮੰਨ ਕੇ ਚੱਲ ਵੀ ਨਾਜ਼ੁਕ ਹੋ ਗਈ ਚਮੜੀ, ਵੀ ਦੇਖ ਕੇ ਰੋਣ ਆਉਂਦਾ ਗਾ। ਹੁਣ ਚੁੱਪਚਾਪ ਆ ਜੀ ਸਰਕਾਰ ਦਾ, ਸਰਕਾਰ ਤਾਂ ਇੱਕ ਸ਼ਬਦ ਨਹੀਂ ਹਜੇ ਤੱਕ ਕੋਈ ਇਹਨਾਂ ਦਾ ਤਕੜਾ ਮੰਤਰੀ
ਹੂੰ
ਜਾਂ ਆਪ ਹਜੇ ਤੱਕ ਇੱਕ ਵਾਰੀ ਮਿਲ ਨਹੀਂ ਆਏ। ਇੱਕ ਸਿਰਫ ਮੁਲਾਜ਼ਮਾਂ ਨੂੰ ਭੇਜ ਦਿੰਦੇ ਆ, ਉਹਨਾਂ ਦੀ ਡਿਊਟੀ ਹੁੰਦੀ ਆ, ਉਹ ਨੀਵੀਂ ਪਾ ਕੇ ਆ ਜਾਂਦੇ, ਨੀਵੀਂ ਪਾ ਕੇ ਮੁੜ ਜਾਂਦੇ ਆ।
ਆਪ ਦਾ ਵਫਦ ਮਿਲਣ ਆਇਆ ਸੀਗਾ, ਉਹ ਮੰਤਰੀ ਅਮਨ ਅਰੋੜਾ ਵੀ ਮਿਲਣ ਆਏ ਸੀਗੇ ਬਸ।
ਅੱਛਾ, ਅਮਨ ਅਰੋੜਾ, ਸੌਰੀ, ਅਮਨ ਅਰੋੜਾ ਮਿਲਣ ਆਏ ਸੀ, ਪਰ ਉਹਨਾਂ ਨੇ ਕੋਈ ਬਿਆਨਬਾਜ਼ੀ ਤਾਂ ਕੀਤੀ ਨਹੀਂ, ਕੋਈ ਸੈਂਟਰ ਤੱਕ ਗੱਲ ਤਾਂ ਪਹੁੰਚਾਈ ਨਹੀਂ, ਸਿਰਫ ਆਏ ਤੇ ਫੋਟੋ ਪਾ ਕੇ ਮੁੜ ਗਏ।
ਜੀ, ਉਹ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਜੋ ਕਿਸਾਨ ਕਹਿ ਰਹੇ ਨੇ ਅਸੀਂ ਉਹਨਾਂ ਦੇ ਨਾਲ ਐਗਰੀ ਹੁੰਨੇ ਆ, ਤੇ ਅਸੀਂ ਸਾਡੀ ਜਿਹੜੀ ਇਹਨਾਂ ਦੀ ਮੰਗਾਂ ਨੇ ਇਹ ਕੇਂਦਰ ਤੱਕ ਹੀ ਨੇ।
ਕੇਂਦਰ ਤੱਕ ਹੈਗੀਆਂ, ਫਿਰ ਕੇਂਦਰ ਨਾਲ ਗੱਲਬਾਤ ਕੌਣ ਕਰਾਊਗਾ? ਸਰਕਾਰ ਦੀ ਹੈ। ਜੇ ਪੰਜਾਬ ਸਰਕਾਰ ਦਾ ਮੌਜੂਦਾ ਇਸ ਟਾਈਮ ਸਰਕਾਰ ਆ, ਜੋ ਕਿਸਾਨਾਂ ਨੂੰ ਤਾਂ ਇੱਥੋਂ ਬਾਰਡਰ ਤੋਂ ਟੱਪਣ ਨਹੀਂ ਦਿੱਤਾ ਰਿਹਾ, ਸ਼ੰਭੂ ਤੋਂ ਲਾ ਲਓ ਤੁਸੀਂ, ਤੁਸੀਂ ਇੱਥੋਂ ਲਾ ਲਓ, ਖਨੌਰੀ ਤੋਂ ਲਾ ਲਓ, ਇਹ ਆਖਰ ਨੂੰ ਇਹ ਵਿਚਲ ਵਿਚੋਲੇ ਤਾਂ ਪੈਣ, ਉਹਨਾਂ ਨੂੰ ਮਿਲਾਉਣ ਤਾਂ ਸਹੀ ਨਾ, ਉਹਨਾਂ ਨਾਲ ਕੋਈ ਗੱਲਬਾਤ ਤਾਂ ਛੇੜਨਾ।
ਹੂੰ ਹੂੰ
ਇਹ ਤਾਂ ਇੱਕ ਸਿਰਫ ਬਿਆਨਬਾਜ਼ੀ ਕਰ ਦਿੰਦੇ ਆ ਮਾੜੀ ਮੋਟੀ ਵੀ ਅਸੀਂ ਸਾਥ ਦੇਵਾਂਗੇ। ਸਾਥ ਇਹ ਸਾਥ ਥੋੜੀ ਹੁੰਦਾ ਵੀ ਸਾਥ ਦੇ ਰਹੇ ਨੇ।
ਜੀ।
ਸਾਥ ਤਾਂ ਹੁਣ ਜਾ ਕੇ ਮੋਦੀ ਨਾਲ ਕੋਈ ਮੀਟਿੰਗ ਕਰਾਉਣ, ਕਿਸਾਨਾਂ ਦੀਆਂ ਮੰਗਾਂ ਲੈ ਕੇ ਜਾਣ। ਇਹ ਤਾਂ ਸਿਰਫ ਚੁੱਪਚਾਪ ਨੇ, ਇੱਥੇ ਆ ਗਏ, ਇੱਥੋਂ ਬੋਲ ਕੇ ਵਾਪਸ ਮੁੜ ਗਏ।
ਜੀ।
ਇਹ ਥੋੜੀ ਆ। ਆਖਰ ਨੂੰ ਵਿੱਤ ਮੰਤਰੀ ਨੇ, ਮੁੱਖ ਮੰਤਰੀ ਆ, ਉੱਥੇ ਜਾਣ ਤਾਂ ਸਹੀ ਨਾ ਮੋਦੀ ਕੋਲੇ, ਕੋਈ ਗੱਲ ਲੈ ਕੇ ਤਾਂ ਉੱਪੜਨ ਨਾ।
ਰਵਨੀਤ ਬਿੱਟੂ ਤਾਂ ਕਹਿੰਦੇ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ।
ਉਹ ਭਾਈ ਉਹਨਾਂ ਪੱਲੇ ਕੀ ਆ?
ਹੂੰ
ਉਹ ਤਾਂ ਇੱਕ ਸੋਸ਼ਲ ਮੀਡੀਆ ਤੇ ਸੁਰਖੀਆਂ ਬਟੋਰ ਰਹੇ ਨੇ।
ਹੂੰ
ਕੋਈ ਲਿਖਤੀ ਪੱਤਰ ਦਿੱਤਾ ਉਹਨਾਂ ਨੇ? ਕੋਈ ਕੋਈ ਟਾਈਮ ਦਿੱਤਾ? ਇੱਕ ਜਥੇਬੰਦੀ ਬਣਾਈ ਸੀ ਉਹਨਾਂ ਨੇ, ਪੰਜ ਮੈਂਬਰੀ ਕਮੇਟੀ ਬਣਾਈ ਸੀ ਪ੍ਰਧਾਨ ਜੀ, ਪੰਜ ਮੈਂਬਰੀ ਕਮੇਟੀ ਬਣਾਈ ਸੀ। ਕਹਿੰਦੇ ਜੀ ਪੰਜ ਸੌ ਕਰੋੜ ਰੁਪਏ ਖਰਚ ਆ ਗਿਆ ਬੈਠਕ ਕਰਨ ਤੇ। ਇਹ ਗੱਲ ਕੀ, ਪੰਜ ਸੌਰੀ ਪੰਜ ਕਰੋੜ ਰੁਪਏ ਖਰਚ ਆ ਗਿਆ ਬੈਠਕਾਂ ਕਰਨ ਤੇ ਸਾਡਾ।
ਨਾ ਪੰਜ ਕਰੋੜ
ਅੱਗੇ ਢਾਈ ਕਰੋੜ ਹਰਿਆਣਾ ਸਰਕਾਰ ਦੇਵੇ, ਢਾਈ ਕਰੋੜ ਪੰਜਾਬ ਸਰਕਾਰ ਦੇਵੇ। ਇੱਕ ਉਹਨਾਂ ਨੇ ਮੀਟਿੰਗ ਕਰੀ ਆ, ਉਹ ਵੀ ਇੱਥੇ ਆ ਕੇ ਕੋਈ ਸਿਰਾਂ ਨਹੀਂ ਗੱਲ ਲਾ ਕੇ ਗਏ ਤੇ ਕਹਿੰਦੇ ਜੀ ਸਾਡਾ ਪੰਜ ਕਰੋੜ ਰੁਪਏ ਖਰਚ ਆ ਗਿਆ।
ਹੂੰ ਹੂੰ
ਇੱਕ ਮੀਟਿੰਗ ਕਰਨ ਤੇ ਪੰਜ ਕਰੋੜ ਰੁਪਏ ਖਰਚ ਆ ਗਿਆ।
ਹੂੰ
ਇੱਕ ਸਿਰਫ ਬਿੱਟੂ ਸਾਹਿਬ ਤਾਂ ਸਿਰਫ ਸੋਸ਼ਲਬਾਜ਼ੀਆਂ ਛੱਡ ਰਹੇ ਨੇ, ਕੋਈ ਲਿਖਤੀ ਰੂਪ ਦੇ ਵਿੱਚ ਗੱਲ। ਹੁਣ ਬਿੱਟੂ ਜੇ ਕੇਂਦਰੀ ਮੰਤਰੀ ਆ, ਚਲੋ ਇੱਥੇ ਆਉਂਦੇ ਆ, ਉਹ ਵੀ ਇੱਥੇ ਆ ਕੇ ਦੁੱਖ ਸੁੱਖ ਪੁੱਛ ਸਕਦੇ ਆ ਨਾ, ਉਹ ਵੀ ਮੰਤਰੀ ਉੱਥੇ ਗਾਹਾਂ ਤੇ ਗੱਲਬਾਤ ਲੈ ਕੇ ਜਾ ਹੀ ਸਕਦੇ ਸੈਂਟਰ 'ਚ।
ਹੂੰ ਹੂੰ
ਪਰ ਨਹੀਂ, ਇੱਕ ਸਿਰਫ ਸੋਸ਼ਲ ਮੀਡੀਆ ਤੇ ਵੀਡੀਓ ਬੋਲ ਕੇ ਪਾ ਦਿਓ, ਕੋਈ ਪੋਸਟ ਪਾ ਦਿਓ ਵੀ ਅਸੀਂ ਐਂ ਕਰਨ ਨੂੰ ਤਿਆਰ ਆ। ਮੋਦੀ ਕੋਲ ਹਰ ਇੱਕ ਟਾਈਮ ਦੀ ਇੱਥੋਂ ਸੀਆਈਡੀਆਂ ਜਾਂਦੀਆਂ ਨੇ, ਉਹ ਦੱਸ ਸਕਦੇ ਆ ਨਾ, ਉਹਨਾਂ ਨੂੰ ਤਾਂ ਪਤਾ ਹੀ ਆ ਨਾ।
ਜੀ ਜੀ
ਪਰ ਨਹੀਂ, ਚੁੱਪਚਾਪ ਆ, ਸਰਕਾਰ ਹੀ ਆਪਣੀ ਗੁੰਗੀ ਆ, ਸੈਂਟਰ ਦੀ ਸਰਕਾਰ ਵੀ ਤੇ ਪੰਜਾਬ ਵਾਲੀ ਸਰਕਾਰ ਤਾਂ ਪਹਿਲੇ ਤੋਂ ਨਹੀਂ ਗੁੰਗੀ ਆ।
ਜੀ ਜੀ। ਅੱਜ ਕਿਸਾਨ ਯੂਨੀਅਨ ਵੀ ਇਕੱਠੀ ਹੋਈਆਂ ਨੇ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਏਕਾ ਹੋ ਰਿਹਾ, ਠਾਠਾ ਮਾਰਦਾ ਇਕੱਠ ਵੀ ਇਕੱਠਾ ਹੋ ਰਿਹਾ ਹੈ, ਹੁਣ ਲੱਗਦਾ ਹੈ ਕਿ ਹੁਣ ਸਰਕਾਰ ਪੰਜਾਬ ਅੱਗੇ ਝੁਕ ਜਾਏਗੀ?
ਮੈਂ ਤੁਹਾਨੂੰ ਪਹਿਲੀ ਕਹੀ ਗੱਲ ਕਰਨਾ ਜੀ, ਪੰਜਾਬ ਸਰਕਾਰ ਕਿਸਾਨਾਂ ਅੱਗੇ ਕੀ ਝੁਕਣਾ ਜੀ। ਪਿੱਛੇ ਤੁਸੀਂ ਆ ਚੰਡੀਗੜ੍ਹ ਦੇਖ ਲਓ ਤੇ ਕਿੰਨੀ ਕੁੱਟਮਾਰ ਕਰੀ ਹੈ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਗੋਲੇ ਦਾਗੇ ਗਏ ਆ। ਇਸ ਸੈਂਟਰ ਦੇ ਝੁਕੀ ਹੋਈ ਹੈ ਥੱਲੇ ਜੀ, ਕਿਸਾਨਾਂ ਥੱਲੇ ਨਹੀਂ ਝੁਕਦੀ, ਕਿਸਾਨਾਂ ਦੇ ਡਾਂਗਾ ਮਾਰਦੀ ਹੈ।
ਹੂੰ ਹੂੰ
ਆ ਪਿੱਛੇ ਵੀ ਕਿਸੇ ਯੂਨੀਅਨ ਦਾ ਰੌਲਾ ਹੈ, ਉਹਦੇ ਵੀ ਡਾਂਗਾ ਮਾਰੀਆਂ ਗਈਆਂ।
ਹੂੰ
ਆ ਚੰਡੀਗੜ੍ਹ ਜੋ ਉਹਦੇ ਹੋਇਆ ਹੈਗਾ, ਉਹਦੇ ਵੀ ਡਾਂਗਾ ਮਾਰੀਆਂ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਅਥਰੂ ਗੈਸ ਛੱਡਿਆ।
ਹੂੰ
ਇਹ ਮੋਦੀ ਦੇ ਅੱਗੇ ਝੁਕ ਗਏ ਜੀ ਸਰਕਾਰ, ਸਾਡੇ ਕੋਈ ਸਾਡੇ ਡਾਂਗਾ ਮਾਰਦੇ ਨੇ।
ਹੂੰ
ਹੁਣ ਅਸੀਂ ਰਾਤ ਨੂੰ ਇੱਥੇ ਪਹਿਰਾ ਦਿੰਨੇ ਆ, ਪਹਿਲਾਂ ਡੱਲੇਵਾਲ ਸਾਹਿਬ ਨੂੰ ਛੱਬੀ ਨੰਬਰ ਨੂੰ ਚੱਕ ਕੇ ਲਗਾਏ ਇਹ, ਅਸੀਂ ਪਹਿਰਾ ਦਿੰਨੇ ਆ।
ਹੂੰ ਹੂੰ
ਇਹ ਤਾਂ ਇੱਥੇ ਇੰਨਾ ਭਰਾਵਾਂ ਦਾ ਸਾਥ ਹੈ, ਇੰਨਾ ਮੰਨ ਕੇ ਚੱਲ ਵੀ ਹਜੂਮ ਇਕੱਠਾ ਹੁੰਦਾ, ਇੰਨੇ ਲੋਕਾਂ ਦਾ ਇੱਥੇ ਪਹਿਰਾ ਨਹੀਂ। ਅੱਜ ਨੂੰ ਡੱਲੇਵਾਲ ਸਾਹਿਬ ਨੂੰ ਵੀ ਨਾ ਚੱਕ ਲੈਂਦੇ, ਪਹਿਲਾਂ ਵੀ ਉਦੋਂ ਡਾਂਗਾ ਨਾਲ ਰਾਤ ਨੂੰ ਕੁੱਟ ਕੇ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਆ।
ਹੂੰ
ਇਹ ਤਾਂ ਕਿਸਾਨਾਂ ਨੂੰ ਡਰਾ ਰਹੀ ਆ ਪੰਜਾਬ ਸਰਕਾਰ ਤਾਂ, ਇਹ ਤਾਂ ਚੁੱਪਚਾਪ ਆ, ਸਿਰਫ ਗੂੰਗੇ ਬਣੇ ਹੋਏ ਨੇ, ਜਿੱਦਾਂ ਮੋਦੀ ਕਹਿੰਦਾ ਉਦਾਂ ਹੀ ਕਰਦੇ ਆ।
ਹੂੰ ਜੀ। ਪ੍ਰਧਾਨ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਅੱਜ ਜਿਵੇਂ ਕਿਸਾਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ, ਅਗਲੀ ਮੀਟਿੰਗ ਦਾ ਵੀ ਐਲਾਨ ਕਰ ਦਿੱਤਾ, ਹੁਣ ਸ਼ੰਭੂ ਸਿੰਘੂ ਬਣੇਗਾ?
ਆਸ ਹੈਗੀ ਆ ਜੀ, ਅਸੀਂ ਉਹਨਾਂ ਦੀ ਵੇਟ ਕਰਦੇ ਹਾਂ, ਪਹਿਲੇ ਦਿਨ ਤੋਂ ਹੀ ਕਰਦੇ ਹਾਂ। ਚਾਹੇ ਤੇਰਾਂ ਫਰਵਰੀ ਤੋਂ ਪ੍ਰੋਗਰਾਮ ਲਿਖ ਕੇ ਉਸ ਤੋਂ ਪਹਿਲਾਂ ਵੀ ਮੀਟਿੰਗਾਂ ਕਰੀਆਂ, ਸੁਨੇਹੇ ਲਾਏ ਗਏ, ਨਹੀਂ ਆਏ, ਤਾਂ ਤੇਰਾਂ ਫਰਵਰੀ ਤੋਂ ਬਾਅਦ ਵੀ ਉਹਨਾਂ ਤੱਕ ਸੁਨੇਹਾ ਲਾਇਆ ਗਿਆ, ਨਹੀਂ ਆਏ।
ਹੂੰ
ਪਰ ਅੱਜ ਆਏ ਅਤੇ ਛਿਆਲੀਵੇਂ ਦਿਨ ਡੱਲੇਵਾਲ ਸਾਹਿਬ ਨੂੰ ਮਰਨ ਵਰਤ 'ਤੇ ਬੈਠੇ ਨੂੰ ਹੋ ਕੇ ਆਏ ਹੈ ਨਾ, ਅਤੇ ਅੱਜ ਆਏ।
ਹੂੰ ਹੂੰ
ਚਲੋ ਅਸੀਂ ਇੰਨੀ ਕੁ ਆਸ ਰੱਖਦੇ ਹਾਂ, ਪੋਜ਼ੀਟਿਵ ਲੱਗੀ ਗੱਲ ਵੀ ਸਾਡੇ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ ਨੇ ਵੀ ਕਹੀ ਗੱਲ, ਜਦੋਂ ਪੀ ਸੀ ਕਰੀ ਉਹਦੇ ਵਿੱਚ ਵੀ ਕਹੀ ਆ ਵੀ ਵੀ ਐਮਰਜੈਂਸੀ ਵੀ ਐਮਰਜੈਂਸੀ ਸਪੋਰਟ ਕਰਨ ਦੀ ਲੋੜ ਆ ਮੋਰਚੇ ਨੂੰ ਇਸ ਟਾਈਮ।
ਹੂੰ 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 ਹੂੰ
ਜੇ ਗੱਲ ਕਰੀਏ ਵੀ ਆਪਾਂ ਜਿੰਨੀ ਕੁ ਪ੍ਰਧਾਨ ਜੀ ਦੀ ਸਿਹਤ ਦੀ ਸਥਿਤੀ ਆ ਨਾ, ਹਾਲਾਤ ਨੇ ਨਾ ਹਾਲ, ਤੇ ਉਸ ਮੁਤਾਬਕ ਤਾਂ ਪਲ ਦਾ ਵੀ ਵਸਾਹ ਨਹੀਂ ਖਾ ਸਕਦੇ।
ਹੂੰ ਹੂੰ
ਪਰ ਉਹਨਾਂ ਨੇ ਪੰਦਰਾਂ ਨੂੰ ਮੀਟਿੰਗ ਵਾਲੀ ਗੱਲ ਰੱਖੀ ਆ,
ਹੂੰ
ਪਤਾ ਨਹੀਂ ਵੀ ਉਹਨਾਂ ਦਾ ਕੋਈ ਪਲਾਨ ਹੋਊਗਾ, ਕਿਸ ਚੀਜ਼ ਨੂੰ ਉਡੀਕ ਰਹੇ ਨੇ, ਅਤੇ ਇਹਦੇ ਬਾਰੇ ਆਪਾਂ ਨੂੰ ਉਹ ਇਹ ਤਾਂ ਗੱਲ ਉਹ ਦੱਸ ਸਕਦੇ ਨੇ।
ਹੂੰ ਹੂੰ
ਪਰ ਹਾਂ, ਮੋਰਚੇ ਨੂੰ ਬਹੁਤ ਵੱਡੀ ਸਪੋਰਟ ਦੀ ਲੋੜ ਆ ਇਸ ਟਾਈਮ। ਜੇ ਆਪਾਂ ਮੰਗਾਂ ਮਨਾਉਣੀਆਂ ਤਾਂ ਡੱਲੇਵਾਲ ਸਾਹਿਬ ਦੀ ਮਤਲਬ ਸਪੋਰਟ ਕਰਦੇ ਹਾਂ ਡੱਲੇਵਾਲ ਸਾਹਿਬ ਨੂੰ।
ਜੀ, ਜਿਹੜੀ ਪੰਦਰਾਂ ਤਰੀਕ ਦੀ ਮੀਟਿੰਗ ਦਾ ਐਲਾਨ ਹੋਇਆ, ਲੱਗਦਾ ਹੈ ਕਿ ਵੀ ਕਿਸਾਨਾਂ ਨੂੰ ਹੋਰ ਸਪੋਰਟ ਮਿਲ ਜੇਗੀ?
ਦੇਖੋ, ਇਹ ਤਾਂ ਉਹ ਜਾਣਦੇ ਨੇ ਵੀ ਉਹ ਮੀਟਿੰਗ 'ਚ ਕੀ ਤੈਅ ਕਰਦੇ ਨੇ, ਪਰ ਅਸੀਂ ਆਸ ਕਰਦੇ ਹਾਂ ਵੀ ਉਹ ਜਲਦ ਤੋਂ ਜਲਦ ਵੀ ਟਰਾਲੀਆਂ ਟਰੈਕਟਰ ਲੈ ਕੇ ਮੋਰਚੇ ਦੀ ਸਪੋਰਟ ਵਿੱਚ ਆਉਣ ਅਤੇ ਕੋਈ ਆਪਦਾ ਪ੍ਰੋਗਰਾਮ ਦੇਣ, ਕਿਉਂਕਿ ਉਹ ਤਕਰੀਬਨ ਪਿਛਲੇ ਵੀਹ ਪੱਚੀ ਦਿਨ ਤੋਂ ਮੀਟਿੰਗਾਂ ਹੀ ਕਰਦੇ ਆ ਰਹੇ ਨੇ।
ਹੂੰ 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 ਹੂੰ
ਅਤੇ ਜਿਵੇਂ ਉਹਨਾਂ ਦੀ ਨੈਗੇਟਿਵਿਟੀ ਇਹ ਗੱਲ ਆ ਸਕਦੀ ਹੈ ਵੀ ਪੈਰਲਲ ਪ੍ਰੋਗਰਾਮ ਦੇ ਦੇਣਾ ਬਰਾਬਰ, ਅਤੇ ਇਹ ਚੀਜ਼ਾਂ ਮੋਰਚੇ ਨੂੰ ਢਾਹ ਲਾਉਂਦੀਆਂ ਨੇ, ਹੈ ਨਾ।
ਹੂੰ ਹੂੰ ਹੂੰ
ਅਤੇ ਇਹ ਤੋਂ ਸਮਝ ਥੋੜ੍ਹੀ ਹੋਰ ਹੋਰ ਜਿਵੇਂ ਆਪਣੇ ਮਾਨਸਾ, ਰੁਲਦੂ ਸਿੰਘ ਮਾਨਸਾ ਦਾ ਬਿਆਨਬਾਜ਼ੀ ਗਲਤ ਕਰਨੀ, ਉਗਰਾਹਾਂ ਸਾਹਿਬ ਨੇ ਗਲਤ ਕਰਨੀ, ਟਿਕੈਤ ਸਾਹਿਬ ਦੇ ਵੱਲੋਂ ਇਹ ਕਹਿ ਦੇਣਾ ਵੀ ਇਹ ਤਾਂ ਮਤਲਬ ਬੀਜੇਪੀ ਕੇ ਲੋਕ ਬਿਠਾਏ ਹੋਏ ਲੋਕ ਹੈ ਨਾ।
ਹੂੰ
ਅਤੇ ਇਸ ਗੱਲਾਂ ਤੋਂ ਤਾਂ ਦੁੱਖ ਤਾਂ ਲੱਗਦਾ ਇਸ ਗੱਲ ਦਾ।
ਹੂੰ
ਪਰ ਜਿਵੇਂ ਅੱਜ ਆਏ ਉਹ, ਕੱਲ੍ਹ ਉਹਨਾਂ ਨੇ ਕਿਹਾ ਵੀ ਅਸੀਂ ਮੋਰਚੇ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਕਰਾਂਗੇ, ਜੋ ਮਤਾ ਪਾਸ ਕੀਤਾ, ਅੱਜ ਉਹ ਆਏ ਅਤੇ ਉਹਨਾਂ ਦਾ ਮੋਸਟ welcome, ਧੰਨਵਾਦ ਉਹਨਾਂ ਦਾ।
ਹੂੰ ਹੂੰ
ਪਰ ਅਸੀਂ ਉਹਨਾਂ ਤੋਂ ਆਸ ਜ਼ਰੂਰ ਕਰਦੇ ਹਾਂ ਵੀ ਉਹ ਜਲਦ ਤੋਂ ਜਲਦ ਮੋਰਚੇ ਦੇ ਵਿੱਚ ਸਪੋਰਟ ਕਰਕੇ ਸਾਡੇ ਨਾਲ ਖੜਨਗੇ।
ਜੀ, ਤੁਸੀਂ ਰਾਕੇਸ਼ ਟਿਕੈਤ ਦੀ ਗੱਲ ਕਰੀਏ, ਉਹਨਾਂ ਨੇ ਬੀਤੇ ਦਿਨਾਂ 'ਚ ਬਿਆਨ ਵੀ ਦਿੱਤਾ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਖਨੌਰੀ ਦੇ ਉੱਤੇ ਮੋਰਚਾ ਚੱਲ ਰਿਹਾ ਉਹ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਚੱਲ ਰਿਹਾ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਉਹਨਾਂ ਦੀ ਮੁਲਾਕਾਤ ਹੋਈ ਤੇ ਅਜਿਹਾ ਬਿਆਨ ਦੇ ਦਿੱਤਾ ਉਹਨਾਂ ਨੇ?
ਦੇਖੋ ਜੀ, ਜਦੋਂ ਆਪਾਂ ਸਿੰਘੂ ਬਾਰਡਰ 'ਤੇ ਵੀ ਗਏ ਸੀ, ਜਿਹੜਾ ਦੋ ਹਜ਼ਾਰ ਵੀਹ ਵਾਲਾ ਮੋਰਚਾ ਚੱਲਿਆ ਸੀ, ਉਹਦੇ ਵਿੱਚ ਵੀ ਟਿਕੈਤ ਸਾਹਿਬ ਤਾਂ ਕਾਫੀ ਲੇਟ ਆਏ ਸੀ ਨਾ, ਹੈ ਨਾ।
ਹੂੰ
ਪਰ ਇੱਥੇ ਜ਼ਿਆਦਾ ਲੇਟ ਹੋਣ ਦਾ ਕਾਰਨ ਸਮਝ ਨਹੀਂ ਆਉਂਦਾ, ਕਿਉਂਕਿ ਇੱਥੇ ਜਿਹੜਾ ਮੋਰਚਾ ਕੁਛ ਹੋਰ ਰੂਪ ਧਾਰ ਚੁੱਕਿਆ, ਕਿਉਂ ਇਹ ਉੱਥੇ ਕੋਈ ਮਰਨ ਵਰਤ 'ਤੇ ਨਹੀਂ ਬੈਠਾ ਸੀ, ਇੱਥੇ ਤਾਂ ਅਸੀਂ ਸਮਾਂ ਬਾਉਂਡ ਕਰੀ ਬੈਠੇ ਹਾਂ।
ਹੂੰ ਹੂੰ
ਚਾਲੀ ਦਿਨ ਤੋਂ ਬਾਅਦ ਮਤਲਬ ਸਰਕੀ ਸਿਹਤ ਦਾ, ਸਰੀਰ ਦਾ ਕੋਈ ਪਤਾ ਨਹੀਂ ਹੁੰਦਾ ਕਦ ਅਚਾਨਕ ਕੀ ਹੋ ਜਾਣਾ, ਹੈ ਨਾ।
ਹੂੰ
ਅਤੇ ਇਸ ਗੱਲ ਨੂੰ ਲੈ ਕੇ ਦੇਖੀਏ ਵੀ ਇਹ ਸਮਾਂ ਬਾਉਂਡ ਆ ਜੀ, ਇਹ ਇਹਦੇ ਵਿੱਚ ਡੱਲੇਵਾਲ ਸਾਹਿਬ ਕਿੰਨੇ ਕੁ ਦਿਨ ਤੱਕ ਜਿਉਂਦੇ ਰਹਿ ਸਕਦੇ ਨੇ, ਇਹਦੇ ਬਾਰੇ ਕੋਈ ਪਤਾ ਨਹੀਂ ਕਿਸੇ ਨੂੰ ਵੀ, ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਜਾਣਕਾਰੀ ਨਹੀਂ ਇਸ ਚੀਜ਼ ਦੀ।
ਹੂੰ ਹੂੰ
ਪਰ ਉਹਨਾਂ ਦੀ ਬਿਆਨਬਾਜ਼ੀ ਜ਼ਰੂਰ ਢਾਹ ਲਾਉਂਦੀ ਆ ਮੋਰਚੇ ਨੂੰ, ਇੱਕ ਅੱਗੇ ਵੱਧ ਰਹੇ ਇਨਸਾਨ ਨੂੰ ਲੱਤਾਂ ਖਿੱਚਣ ਦਾ ਕੰਮ ਕਰ ਰਹੀ ਹੈ।
ਹੂੰ ਹੂੰ
ਅਸੀਂ ਅਸੀਂ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਪਹਿਲਾਂ ਅਸੀਂ ਕਹਿੰਦੇ ਹੱਥ ਬੰਨ੍ਹ ਕੇ ਬੇਨਤੀ, ਸਾਡਾ ਸਾਥ ਦਿਓ, ਠੀਕ ਆ।
ਹੂੰ
ਪਰ ਜੇ ਸਾਥ ਨਹੀਂ ਦੇਣਾ ਨਾ ਤਾਂ ਗਲਤ ਬਿਆਨਬਾਜ਼ੀਆਂ ਨਾ ਕਰੋ।
ਹੂੰ
ਜੇ ਇਹ ਕਹਿੰਦੇ ਨੇ, ਕਿਹਾ ਇਹਨਾਂ ਨੇ ਵੀ ਬੀਜੇਪੀ ਸਰਕਾਰ ਨਾਲ ਇਹਨਾਂ ਦੀ ਇੱਕੋ ਹੀ ਗੱਲਬਾਤ ਆ, ਤੇ ਫਿਰ ਮਰਨ ਵਰਤ ਤੇ ਕੌਣ ਬੈਠੂਗਾ? ਕਿਹਦਾ ਚਿੱਤ ਕਰਦਾ ਵੀ ਮੇਰਾ ਛੋਟਾ ਜਿਹਾ ਪੋਤਾ ਘਰੇ, ਮੇਰੀ ਨੂੰਹ ਆ, ਮੇਰਾ ਪੋਤਾ ਘਰੇ, ਮੈਂ ਛੱਡ ਕੇ ਉਹਨਾਂ ਤੋਂ ਦੂਰ ਚਲਾ ਜਾਵਾਂ? ਕਿਸੇ ਦਿਲ ਕਰਦਾ ਮਰਨ ਨੂੰ? ਕਿਸੇ ਦਾ ਦਿਲ ਕਰਦਾ ਵੀ ਮਰਨ ਨੂੰ?
ਜੀ।
ਮੇਰਾ ਤਾਂ ਕਰਦਾ ਨਹੀਂ, ਜਾਂ ਪ੍ਰਧਾਨ ਸਾਹਿਬ ਬੈਠੇ ਨਹੀਂ ਕਰਦਾ।
ਹੂੰ ਹੂੰ
ਇਹ ਤਾਂ ਇੱਕ ਸਿਰਫ ਕਿਸਾਨਾਂ ਲਈ ਲੜ ਰਹੇ ਨੇ।
ਹੂੰ
ਉਹ ਜਿਹੜੀਆਂ ਗਲਤ ਬਿਆਨਬਾਜ਼ੀਆਂ ਕਰਨੀਆਂ ਨਾ, ਉਹ ਗਲਤ ਬਿਆਨਬਾਜ਼ੀਆਂ ਦੇ ਟਾਈਮ ਪਾ ਕੇ ਉਹਨਾਂ ਨੂੰ ਉੱਤਰ ਮਿਲਣਗੇ। ਪਰਮਾਤਮਾ ਦੇ ਘਰੇ ਦੇਰ ਆ, ਨੇਰ ਨਹੀਂ ਹੈਗਾ।
ਹੂੰ
ਅਸੀਂ ਇਹੀ ਗੱਲ ਕਹਿੰਦੇ ਆ ਟਿਕੈਤ ਸਾਹਿਬ ਨੂੰ ਵੀ ਟਿਕੈਤ ਸਾਹਿਬ ਤੁਸੀਂ ਗਲਤ ਬਿਆਨਬਾਜ਼ੀ ਨਾ ਕਰੋ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਸਾਡੇ ਨਾਲੋਂ ਉਮਰ 'ਚ ਵੱਡੇ ਹੋ, ਸੀਨੀਅਰ ਹੋ, ਤੁਹਾਡੇ ਕੋਲ ਵੀ ਐਕਸਪੀਰੀਅੰਸ ਆ, ਤੁਸੀਂ ਵੀ ਲੋਕਾਂ ਨਾਲ ਜੁੜੇ ਹੋਏ ਹੋ। ਵੀ ਕਦੇ ਵੀ ਕੋਈ ਜੋ ਬੰਦਾ ਮਰਨ ਦੇ ਕਿਨਾਰੇ ਪਿਆ ਹੋਵੇ ਨਾ, ਉਹਨੂੰ ਕਦੇ ਗਲਤ ਨਹੀਂ ਕਹੀਦਾ ਹੁੰਦਾ, ਕਿਉਂਕਿ ਉਹਨਾਂ ਨੇ ਸਾਰਾ ਕੁਝ ਆਪਣਾ ਆਰਾਮ ਛੱਡ ਕੇ ਲੋਕਾਂ ਲਈ ਆਪਣੀ ਜਾਨ ਹਥੇਲੀ ਤੇ ਧਰ ਕੇ ਮੂਹਰੇ ਆ ਗਏ। ਅੱਜ ਤੱਕ ਕੋਈ ਵੀ ਨੇਤਾ, ਲੀਡਰ, ਜਥੇਬੰਦੀ ਦਾ ਕਹਿ ਦੇ ਵੀ ਅੱਜ ਤੱਕ ਕਿਸੇ ਨੇ ਆਪਣੀ ਜਾਨ ਹਥੇਲੀ ਤੇ ਧਰ ਕੇ ਮੂਹਰੇ ਆਇਆ ਹੋਵੇ। ਇਹ ਸਿਰਫ ਇਕੱਲੇ ਡੱਲੇਵਾਲ ਸਾਹਿਬ ਨੇ ਜੋ ਆਪਣੀ ਹਥੇਲੀ ਤੇ ਜਾਨ ਧਰ ਕੇ ਮੂਹਰੇ ਆ, ਮੂਹਰੇ ਲੱਗੇ ਹੋਏ ਆ, ਅਗਵਾਈ ਕਰ ਰਹੇ ਆ ਤੇ ਅਸੀਂ ਉਹਨਾਂ ਦੇ ਪਿੱਛੇ ਚੱਲ ਰਹੇ ਆ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਕੋਈ ਮਾੜਾ, ਪਰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹਾ ਕੋਈ ਕੁਐਸਚਨ ਨਾ ਕਰੋ ਜੋ ਸਾਨੂੰ ਤੁਹਾਨੂੰ ਕੱਲ੍ਹ ਨੂੰ ਉਹਦਾ ਉੱਤਰ ਦੇਣਾ ਪਵੇ ਤੇ ਤੁਹਾਨੂੰ ਦੇਣ ਦੇ ਵਿੱਚ ਬੜੀ ਪਰੇਸ਼ਾਨੀ ਹੋਵੇ।
ਮੇਰਾ ਆਖਰੀ ਸਵਾਲ ਤੁਹਾਨੂੰ ਇਹ ਹੈ, ਜੇ ਮੰਨ ਲਓ ਕਿਸਾਨ ਸਾਰੀ ਯੂਨੀਅਨ ਇਕੱਤਰ ਹੋ ਜਾਂਦੀ ਹੈ ਤਾਂ ਲੱਗਦਾ ਹੈ ਕਿ ਮੋਰਚੇ ਨੂੰ ਇੱਕ ਨਵਾਂ ਰੂਪ ਮਿਲੇਗਾ?
ਦੇਖੋ ਜੀ, ਇਹ ਕਹਿਣ ਵਾਲੀ ਗੱਲ ਹੀ ਹੈ ਨਹੀਂ।
ਹੂੰ
ਅਸੀਂ ਤਾਂ ਉਦੋਂ ਤੋਂ ਉਹਨਾਂ ਦਾ ਵੇਟ ਕਰ ਰਹੇ ਹਾਂ, ਕਹਿੰਦੇ ਵੀ ਆ ਵੀ ਸਾਡਾ ਸਾਥ ਦਿਓ।
ਹੂੰ
ਅਸੀਂ ਇੱਕ ਵੀ ਲੋਕ ਕਹਿ ਜਾਂਦੇ ਵੀ ਕਾਕਾ ਕੋਟੜਾ ਇਦਾਂ ਕਹਿੰਦਾ, ਇਦਾਂ ਕਹਿੰਦਾ, ਸਵਾਲ ਪੈਂਦਾ ਨਹੀਂ।
ਹੂੰ
ਉਹਨਾਂ ਨੇ ਉਹਦੇ ਵੀ ਚਾਰ ਜਨਵਰੀ ਨੂੰ ਆਖਿਆ ਵੀ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਸਾਡੇ ਕੋਲ ਆਓ, ਸਾਡਾ ਸਾਥ ਦਿਓ। ਸਾਥ ਦੋਗੇ ਤਾਂ ਮੋਰਚਾ ਬਹੁਤ ਵੱਡਾ ਹੋਣਾਗਾ, ਐਡਾ ਵੱਡਾ ਮੋਰਚਾ ਹੋਣਾ ਵੀ ਕੁਝ ਹੀ ਦਿਨਾਂ ਦੇ ਵਿੱਚ ਸੈਂਟਰ ਤੱਕ ਆਹ ਮੋਰਚੇ ਨੇ ਕਰਨਾਟਕਾ ਤੋਂ ਐਮਪੀ ਆਏ, ਐਮਐਲਏ ਆਏ, ਯੂਪੀ ਤੋਂ ਆਏ, ਬਹੁਤ ਆਉਂਦੇ ਆ। ਅਖਿਲੇਸ਼ ਯਾਦਵ ਨਾਲ ਗੱਲਬਾਤ ਕਹਿੰਦੀ ਫੋਨ ਸ਼ਾਇਦ ਹੋਈ ਆ ਜਾਂ ਨਹੀਂ ਹੋਈ, ਮੈਨੂੰ ਪ੍ਰੋਪਰ ਨਹੀਂ ਪਤਾ, ਪਰ ਇਹਦਾ ਵੀ ਮੰਨ ਕੇ ਚੱਲੋ ਵੀ ਆਲ ਵਰਲਡ ਦੇ ਵਿੱਚ ਇਹ ਧਰਨਾ ਡੱਲੇਵਾਲ ਸਾਹਿਬ ਦੀ ਦੀ ਪੂਰੀ ਗੱਲਬਾਤ ਚੱਲ ਰਹੀ ਆ। ਜੇ ਉਹ ਆਉਂਦੇ ਆ ਤਾਂ ਹੋਰ ਵੀ ਜ਼ਿਆਦਾ ਪ੍ਰੈਸ਼ਰ ਪੈਣਾ, ਐਦੂ ਦੋ ਗੁਣਾ ਹੋਰ ਜ਼ਿਆਦਾ ਪ੍ਰੈਸ਼ਰ ਪੈਣਾ, ਪਰ ਸਾਥ ਦੇਣ ਦੀ ਲੋੜ ਆ, ਕਿਉਂਕਿ ਡੱਲੇਵਾਲ ਸਾਹਿਬ ਇਸ ਟਾਈਮ ਜਮਾਂ ਜ਼ਿੰਦਗੀ ਮੌਤ ਦੇ ਕਿਨਾਰੇ ਤੇ ਖੜੇ ਆ, ਕਦੋਂ ਵੀ ਕੁਝ ਹੋ ਸਕਦਾ ਗਾ। ਸਾਥ ਦੇਣ, ਗਲਤ ਬਿਆਨਬਾਜ਼ੀ ਨਾ ਕਰਨ। ਕੱਲ ਉਹਨਾਂ ਨੇ ਸਾਨੂੰ ਵਿਸ਼ਵਾਸ, ਸੌਰੀ, ਕੱਲ ਉਹਨਾਂ ਨੇ ਆਪਦੇ ਮਹਾ ਪੰਚਾਇਤ ਮੋਗੇ ਰੱਖੀ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਸਾਡੀ ਕੋਈ ਵੀ ਸ਼ੰਭੂ ਤੇ ਖਨੌਰੀ ਤੇ ਦੁਬਾਰਾ ਗਲਤ ਬਿਆਨਬਾਜ਼ੀ ਨਾ ਹੋਊਗੀ। ਅਸੀਂ ਉਹ ਗੱਲ ਦਾ ਧੰਨਵਾਦ ਕਰਦੇ ਹਾਂ ਵੀ ਗਲਤ ਬਿਆਨਬਾਜ਼ੀ ਨਾ ਕਰੋ।
ਜੀ।
ਇਹਦਾ ਮਤਲਬ ਪਹਿਲਾਂ ਹੁੰਦੀ ਸੀ, ਇਹਦਾ ਮਤਲਬ ਪਹਿਲਾਂ ਇਸ ਇਸ ਦਾ ਮਤਲਬ ਉਹਨਾਂ ਨੇ ਜਿਹੜਾ ਇਹ ਗੱਲ ਪਾਸ ਕਰੀ ਆ ਉਹਨਾਂ ਨੇ ਕੱਲ ਮਹਾ ਪੰਚਾਇਤ ਦੇ ਵਿੱਚ, ਇਹਦਾ ਮਤਲਬ ਉਹ ਮੰਨ ਰਹੇ ਨੇ ਵੀ ਪਹਿਲਾਂ ਅਸੀਂ ਕਰਦੇ ਸੀ, ਹੁਣ ਨਹੀਂ ਹੋਊਗੀ।
ਹੈ
ਹੂੰ
ਪਹਿਲਾਂ ਇਹ ਗੱਲ ਉਹ ਕਹਿ ਰਹੇ ਸੀ ਨਾ ਵੀ ਅਸੀਂ ਗਲਤ ਬਿਆਨਬਾਜ਼ੀ ਕੀਤੀ ਆ। ਦੇਖੋ, ਇੱਕ ਐਡੇ ਵੱਡਾ ਇਕੱਠ ਕਰਕੇ, ਮਹਾ ਪੰਚਾਇਤ ਕਰਕੇ, ਨੇਤਾ ਇਕੱਠੇ ਹੋ ਕੇ, ਹੁਣ ਬੜੇ ਨੇਤਾ ਸੀ ਉੱਥੇ, ਬੜੇ ਨੇਤਾ ਇਕੱਠਾ ਹੋ ਕੇ ਫਰਮਾਂ ਦੇ ਆਗੂਆਂ ਨੇ ਇਹ ਗੱਲ ਕਹੀ ਵੀ ਅੱਜ ਤੋਂ ਬਾਅਦ ਅਸੀਂ ਕੋਈ ਮਾੜੀ ਗਲਤ ਬਿਆਨਬਾਜ਼ੀ ਨਹੀਂ ਕਰਦੇ। ਤੇ ਇਹਦਾ ਮਤਲਬ ਬੰਦ, ਪਹਿਲਾਂ ਤਾਂ ਗਲਤ ਬਿਆਨਬਾਜ਼ੀਆਂ ਕੀਤੀਆਂ ਨਾ।
ਜੀ।
ਹੁਣ ਰੁਲਦੂ ਸਾਹਿਬ ਲਾ ਲਓ, ਰੁਲਦੂ ਰੁਲਦੂਵਾਲ ਰੁਲਦੂ ਮਾਨਸਾ, ਉਹ ਮੇਰੇ ਏਰੀਏ ਦਾ ਬੰਦਾ, ਉਹਨੇ ਇਹ ਗੱਲ ਆਖੀ ਸੀ ਉਦੋਂ ਵੀ ਡੱਲੇਵਾਲ ਸਾਹਿਬ ਵਾਪਸ ਮੁੜ ਕੇ ਆ ਜੇ, ਫਿਰ ਅਸੀਂ ਇੱਥੋਂ ਜਾਵਾਂਗੇ, ਇਹ ਮੋਰਚਾ ਵਾਪਸ ਲਿਆਵੇ ਫਿਰ ਇੱਥੋਂ ਜਾਵਾਂਗੇ।
ਮੋਰਚਾ ਵਾਪਸ ਲਿਆ।
ਫਿਰ ਰੌਲਾ ਤਾਂ ਮੈਂ ਦਾ ਰਹਿ ਗਿਆ। ਜਦੋਂ ਆਪਾਂ ਜੰਗ ਜਿੱਤਣੀ ਹੈ ਨਾ, ਉਹ 'ਚ ਮੈਂ ਨਹੀਂ ਹੁੰਦਾ, ਇਹ ਨਹੀਂ ਹੁੰਦਾ ਵੀ ਮੈਂ ਆਹ ਕਰਤਾ ਮੈਂ ਆਹ ਕਰਤਾ। ਜੰਗਾਂ ਹਮੇਸ਼ਾ ਫੇਰ ਜਿੱਤੀਆਂ ਜਾਂਦੀਆਂ ਜਦੋਂ ਵਿੱਚ ਮੈਂ ਨਾ ਹੋਵੇ। ਜਦੋਂ ਵਿੱਚ ਬਗਾਵਤ ਉੱਠਦੀ ਹੈ ਨਾ, ਉਦੋਂ ਆਪਣੇ ਆਪਣੇ ਨੂੰ ਮਾਰਨ ਲੱਗ ਜਾਂਦੇ ਆ। ਸਾਥੋਂ ਉਮਰ ਚੋਂ ਵੱਡੇ ਅਸੀਂ ਇੱਜ਼ਤ ਕਰਦੇ ਆ, ਪਰ ਇਹ ਜੇ ਗਲਤ ਬਿਆਨਬਾਜ਼ੀ ਹੁਣ ਉਹਨਾਂ ਨੇ ਆਪ ਕੱਲ੍ਹ ਮੰਨਿਆ ਵੀ ਅਸੀਂ ਇਹ ਤੋਂ ਬਾਅਦ ਨਹੀਂ ਕਰਦੇ। ਪ੍ਰਧਾਨ ਸਾਹਿਬ ਨੇ ਵੀ ਕਿਹਾ ਨੂੰ ਪਹਿਲਾਂ ਗਲਤ ਬਿਆਨਬਾਜ਼ੀ ਕਰਦੇ ਰਹੇ ਆ, ਪਰ ਅਸੀਂ ਫੇਰ ਵੀ ਨੀਨੇ ਨਿਮਾਣੇ ਨੀਵੇਂ ਹੋ ਕੇ ਕਹਿੰਦੇ ਵੀ ਸਾਥ ਦਿਓ। ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਕਹਿੰਦੇ ਵੀ ਸਾਡਾ ਸਾਥ ਦਿਓ। ਜਿੱਥੋਂ ਤੱਕ ਮੇਰੇ ਵੀਰ ਬੈਠੇ, ਕੋਈ ਸੋਸ਼ਲ ਮੀਡੀਆ ਵਾਲਾ ਗਾ, ਜੇ ਉਹ ਪੋਸਟ ਪਾਊਗੀ ਉਹ ਵੀ ਲੋਕਾਂ ਤੱਕ ਜਾਊਗੀ ਵੀ ਸਾਡਾ ਕੋਈ ਵੀ ਮੇਰਾ ਭਰਾ ਗਾ ਕਿਸੇ ਵੀ ਤੌਰ ਤੇ ਹੈ, ਕੋਈ ਸੋਸ਼ਲ ਮੀਡੀਆ ਤੇ ਸਾਥ ਦਿਓ, ਕੋਈ ਤਾਂ ਇੱਥੇ ਆ ਕੇ ਧਰਨਿਆਂ ਦੇ ਵਿੱਚ ਰਹੋ, ਕੋਈ ਕਲਾਕਾਰਾਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਸਟੋਰੀਆਂ ਪਾਓ, ਠੀਕ ਆ। ਇਹੀ ਬੇਨਤੀ ਆ। ਡੱਲੇਵਾਲ ਸਾਹਿਬ ਦਿਨੋਂ ਦਿਨ ਉਹਨਾਂ ਦੀ ਸਿਹਤ ਬੜੀ ਕਮਜ਼ੋਰ ਹੁੰਦੀ ਜਾ ਰਹੀ ਆ। ਪਰਮਾਤਮਾ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੋਈ ਭਾਣਾ ਵਰਤ ਜੇ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।